ਹਾਂਜੀ, ਆ ਗਿਆ ਤੁਸੀਂ ਸਾਰੇ। ਤੇ ਅੱਜ ਆਪਾਂ ਗੱਲ ਕਰਨੀ ਆ ਆ ਦੁੱਖਦਾਈ ਚੀਜ਼ਾਂ ਬਾਰੇ। ਆਹ ਯੰਤਰ ਹੈ, ਬਹੁਤ ਕਸ਼ਟ ਦਿੰਦਾ ਸਰੀਰ ਨੂੰ, ਪਰ ਸਾਰੀ ਉਮਰ ਲਈ ਸੋਹਣਾ ਕਰ ਦਿੰਦਾ। ਅਗਰ ਸੋਹਣੇ ਟੈਟੂ ਆਰਟਿਸਟ ਦੇ ਕੋਲ ਟੈਟੂ ਬਣਵਾਇਆ ਹੋਵੇ ਤਾਂ ਸਾਰੀ ਉਮਰ ਲਈ ਨਿਸ਼ਾਨੀ ਛੱਡ ਦਿੰਦਾ ਸਰੀਰ ਤੇ। ਆਹ ਜਿਹੜੀ ਪੈਨ ਮਸ਼ੀਨ ਆ, ਫਿਲਹਾਲ ਆਪਾਂ ਕੋਇਲ ਮਸ਼ੀਨ ਬਾਰੇ ਗੱਲ ਕਰਦੇ ਹਾਂ, ਪੈਨ ਬਾਰੇ ਵੀ ਕਰਾਂਗੇ, ਤੇ ਇੱਕ ਮਸ਼ੀਨ ਹੁੰਦੀ ਆ ਰੋਟਰੀ। ਠੀਕ ਹੈ, ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਹੁੰਦੀਆਂ, ਚੇਤੇ ਰੱਖਿਓ ਮੋਟਾ ਮੋਟਾ, ਕੋਇਲ, ਪੈਨ ਤੇ ਰੋਟਰੀ। ਠੀਕ ਹੈ, ਇੰਨੀ ਕੁ ਗੱਲ ਆ। ਕਾਪੀ ਪੈਨ ਲੈ ਲਿਓ, ਨਾਲ ਨਾਲ ਲਿਖ ਲਿਓ ਜੇ ਬਾਹਲੀ ਗੱਲ ਆ। ਆਪਾਂ ਅੱਜ ਤੁਹਾਨੂੰ ਮੈਂ ਇੰਨੇ ਕੁ ਤਰੀਕੇ ਨਾਲ, ਇੰਨੇ ਕੁ ਸਿੰਪਲ ਵੇ ਨਾਲ ਇਹ ਸਮਝਾਉਣ ਦੀ ਕੋਸ਼ਿਸ਼ ਕਰਨੀ ਆ ਕਿ ਆਪਣੇ ਵੱਲੋਂ ਤੁਹਾਨੂੰ ਇੰਨਾ ਕੁਝ ਦੱਸ ਦੇਣਾ ਕਿ ਤੁਸੀਂ ਆਹ ਲੈਕਚਰ ਅਗਰ ਧਿਆਨ ਨਾਲ ਸੁਣ ਲਿਆ, ਧਿਆਨ ਨਾਲ ਸੁਣ ਲਿਆ ਤਾਂ ਤੁਸੀਂ ਭਾਵੇਂ ਹੁਣੇ Amazon ਖੋਲ ਕੇ ਤਾਂ ਮਸ਼ੀਨ ਆਰਡਰ ਕਰ ਦਿਓ, ਤੁਹਾਨੂੰ ਪਤਾ ਲੱਗ ਜਾਣਾ ਕਿ ਕੀ ਕੀ ਹੋਣਾ ਚਾਹੀਦਾ ਆ। ਠੀਕ ਆ, ਚਲੋ ਜੀ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਜਦੋਂ ਕੋਈ ਆਰਡਰ ਕਰਦਾ ਨਾ, ਜਿਹਨੂੰ ਅਣਜਾਣ ਬੰਦਾ ਆਰਡਰ ਕਰਦਾ, ਉਹ ਗਲਤੀ ਕੀ ਕਰਦਾ? ਆਹ ਫਰੇਮ ਹੈ ਇਹਦਾ, ਇਹਨੂੰ ਹੀ ਮਸ਼ੀਨ ਸਮਝ ਲੈਂਦਾ। ਆਹ ਦੇਖਦੇ ਹਾਂ ਫਰੇਮ ਹੈ ਸਾਰੇ, ਠੀਕ ਹੈ। ਆਹ ਮਸ਼ੀਨ ਦੇਖੋ ਕਿੱਦਾਂ ਦੀ ਹੈ, ਇਹਦੇ ਵਰਗੀ ਲੱਗਦੀ ਆ। ਕਿਸੇ ਨੇ ਆਹ ਮਸ਼ੀਨ ਉਹਨੂੰ ਸੋਹਣੀ ਲੱਗਣੀ, ਕਿਸੇ ਨੂੰ ਆਹ ਮਸ਼ੀਨ ਸੋਹਣੀ ਲੱਗਣੀ ਆ। ਹੁਣ ਲਾਈਕ ਸਵਿਫਟ ਦੇ ਸਵਿਫਟ ਆ ਜਾਂ ਕੋਈ ਇਦਾਂ ਦੀ ਗੱਡੀ ਆ, ਸਵਿਫਟ ਜਿਹੜੀ ਆ ਉਹ ਮੈਨੂੰ ਮਿਨੀ ਕੂਪਰ ਵਰਗੀ ਲੱਗਦੀ ਆ, ਹਨਾ। ਹੁਣ ਮਿਨੀ ਕੂਪਰ ਦੇਖਣ ਨੂੰ ਉਹਦੇ ਅੰਦਰ ਇੰਜਣ ਹੋਰ ਵੱਡੇ ਲੱਗੇ ਆ, ਪਰ ਕੋਈ ਸਵਿਫਟ ਲੈ ਲਵੇ ਤਾਂ ਰੇਸਾਂ ਮਿਨੀ ਕੂਪਰ ਨਾਲ ਆਵੇ ਤਾਂ ਗੱਲ ਥੋੜੀ ਬਣਨੀ ਆ, ਹਨਾ। ਸੋ ਫਰੇਮ ਨੇ ਡਿਸਾਈਡ ਨਹੀਂ ਕਰਨਾ ਕਿ ਅੰਦਰ ਕੀ ਆ, ਅੰਦਰ ਕਿਹਨੇ ਦੇਖਣਾ। ਆਹ ਚੀਜ਼ ਆ ਜਿਹੜੀ ਮੇਨ ਆ, ਇਹਦੀ ਬਿਲਡ ਕੁਆਲਿਟੀ, ਫਰੇਮ ਦੀ ਜਿਹੜੀ ਬਿਲਡ ਕੁਆਲਿਟੀ ਆ ਉਹ ਮੈਟਰ ਕਰਦੀ ਆ। ਸੋ ਬਾਡੀ ਮੈਟਰ ਕਰਦੀ ਆ, ਪਰ ਡੈਕੋਰੇਸ਼ਨ ਦੇਖ ਕੇ ਨਹੀਂ ਲੈ ਲੈਣੀ ਮਸ਼ੀਨ ਕਿ ਪੰਦਰਾਂ ਸੌ ਦੇ ਵਿੱਚ ਇਦਾਂ ਦੀ ਮਿਲਣ ਦੀ ਖੋਪੜੀ ਬਣੀ ਆ ਉੱਪਰ, ਹਨਾ, ਇਦਾਂ ਦੀਆਂ ਖੋਪੜੀਆਂ ਖੋਪੜੀਆਂ ਬਣੀਆਂ, ਇਦਾਂ ਨਹੀਂ ਦੇਖਣਾ। ਇਹ ਦੇਖਣ ਨੂੰ ਆਹ ਜ਼ਿਆਦਾ ਸੋਹਣੀ ਲੱਗਦੀ ਹੈ ਇਹਦੇ ਨਾਲੋਂ, ਪਰ ਮੈਂ ਮੈਨੂੰ ਇਹ ਨਹੀਂ ਪਤਾ ਕਿ ਇਹ ਕਿੰਨੇ ਵਾਲੀਆਂ ਕਿਹੜੀਆਂ, ਪਰ ਇਦਾਂ ਦੀਆਂ ਪੰਦਰਾਂ ਪੰਦਰਾਂ ਸੌ ਚ ਮਸ਼ੀਨਾਂ ਮਿਲ ਜਾਂਦੀਆਂ Amazon ਤੇ। ਕਿੰਨੇ ਚ? ਪੰਦਰਾਂ ਪੰਦਰਾਂ ਸੌ ਚ ਮਿਲ ਜਾਂਦੀਆਂ। ਪਰ ਇੰਨੀ ਜਲਦੀ ਆਪਾਂ ਉਹ ਨਹੀਂ ਕਰਨਾ, ਡਿਸਾਈਡ ਨਹੀਂ ਕਰਨਾ। ਆਪਾਂ ਇਸ ਲੈਕਚਰ ਦੇ ਅੰਦਰ ਕਨਫਰਮ ਕੀ ਕਰਨਾ ਆ? ਟਾਰਕ, ਗਿਵ, ਹਨਾ, ਫਿਰ ਆਰ ਪੀ ਐਮ, ਸੀ ਪੀ ਐਮ, ਫਿਰ ਹੋਰ ਵੀ ਇੱਦਾਂ ਦੀਆਂ ਜਿਹੜੀਆਂ ਟੈਕਨੀਕਲੀ ਵਰਡ ਆ, ਪਰ ਬੜੇ ਸਿੰਪਲ ਤਰੀਕੇ ਨਾਲ ਮੈਂ ਤੁਹਾਨੂੰ ਸਮਝਾ ਦੇਣੇ ਆ। ਬਸ ਬਣੇ ਰਹੋ, ਬਣੇ ਰਹੋ ਪੂਰੀ ਵੀਡੀਓ ਦੇ ਵਿੱਚ ਕਰਕੇ। ਤੁਸੀਂ ਅਗਰ ਤੁਸੀਂ ਮਸ਼ੀਨ ਹੀ ਗਲਤ ਆਰਡਰ ਕਰ ਲਈ, ਪਹਿਲਾ ਹੀ ਸਟੈਪ ਗਲਤ, ਹਨਾ। ਤੁਸੀਂ ਮੰਨ ਲਓ ਸਪਲੈਂਡਰ ਲੈ ਕੇ ਆ ਗਏ, ਹੁਣ ਤੁਸੀਂ ਉੱਤੇ ਪ੍ਰੈਕਟਿਸ ਕਰੀ ਜਾਂਦੇ, ਰੇਸਾਂ ਤੁਹਾਡੀਆਂ ਕੇ ਟੀ ਐਮ ਨਾਲ ਆ, ਕਿੱਦਾਂ ਜਿੱਤ ਜਾਓਗੇ? ਕੇ ਟੀ ਐਮ ਹੀ ਲਿਆਉਂਗੇ ਨਾ, ਜਾਂ ਉਦੋਂ ਵਧੀਆ ਮੋਟਰਸਾਈਕਲ ਲੈ ਕੇ ਆਉਂਗੇ ਤਾਂ ਹੀ ਤੁਸੀਂ ਕੁਛ ਜਿੱਤੋਗੇ। ਸੋ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਪੜਾਅ ਆ ਮਸ਼ੀਨ, ਉਹ ਸੋਹਣੀ ਲੈ ਲਿਓ, ਅਗਲੇ ਕੰਮ ਆਪਾਂ ਆਪ ਹੀ ਵਧੀਆ ਕਰ ਲੈਣੇ ਆ, ਠੀਕ ਹੈ। ਤੇ ਇੱਕ ਗਲਤੀ ਆ ਆ, ਇੰਨਾ ਬੜਾ ਸਮਾਨ ਇਕੱਠਾ ਮਿਲਦਾ ਹੁੰਦਾ ਪੰਜ ਹਜ਼ਾਰ 'ਚ, ਚਾਰ ਹਜ਼ਾਰ 'ਚ, ਉਹ ਦੇਖ ਕੇ ਨਹੀਂ ਲੈਣਾ ਕਿ ਸਾਰਾ ਕੁਝ ਮਿਲਣ ਡਿਆ ਤੇ ਕੰਮ ਸ਼ੁਰੂ ਕਰੀਏ, ਮਤਲਬ ਬਹੁਤ ਬਹੁਤ ਔਖਾ। ਅਸੀਂ ਜ਼ਿਆਦਾਤਰ ਆਹ ਮਸ਼ੀਨ ਯੂਜ਼ ਕਰਦੇ ਹਾਂ, ਮੈਂ ਆਪ ਪਰਸਨਲੀ ਇਹ ਯੂਜ਼ ਕਰਦਾ, ਪਰ ਮੈਂ ਇਹਦੀ ਪ੍ਰਮੋਸ਼ਨ ਨਹੀਂ ਕਰ ਰਿਹਾ, ਉੱਦਾਂ ਦੱਸ ਰਿਹਾ। ਸਭ ਤੋਂ ਪਹਿਲਾਂ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਕਿ ਰੈਪ ਨਾਂ ਦੀ ਇੱਕ ਚੀਜ਼ ਹੁੰਦੀ ਆ, ਰੈਪਸ, ਠੀਕ ਹੈ। ਉਹ ਕੀ ਹੁੰਦੇ ਆ? ਛੇ, ਅੱਠ, ਦਸ, ਬਾਰਾਂ।
ਆ ਜਿਹੜੀ ਕੋਇਲ ਹੈ ਨਾ, ਇਹਦੇ ਆਲੇ ਦੁਆਲੇ ਲਪੇਟਿਆ ਗਿਆ ਤਾਂਬਾ, ਉਹਦੀ ਕੁਆਂਟੀਟੀ ਹੁੰਦੀ ਹੈ ਇੱਕ ਤਰ੍ਹਾਂ ਦੀ, ਠੀਕ ਹੈ। ਛੇ ਮਤਲਬ ਘੱਟ ਲਪੇਟਿਆ ਆ, ਬਾਰਾਂ ਮਤਲਬ ਜ਼ਿਆਦਾ ਲਪੇਟਿਆ ਆ। ਛੇ ਮਤਲਬ ਵਿੱਚ ਪਾਵਰ ਘੱਟ ਆ, ਬਾਰਾਂ ਮਤਲਬ ਵਿੱਚ ਪਾਵਰ ਜ਼ਿਆਦਾ ਆ। ਛੇ ਤੋਂ ਉੱਪਰ ਅੱਠ ਆ, ਥੋੜ੍ਹੀ ਜਿਹੀ ਹੋਰ ਪਾਵਰ ਵੱਧ ਗਈ, ਦਸ ਆ, ਹੋਰ ਪਾਵਰ ਵੱਧ ਗਈ, ਬਾਰਾਂ ਆ, ਹੋਰ ਪਾਵਰ ਵੱਧ ਗਈ। ਸੌ ਸੌਖਾ ਹੋ ਗਿਆ, ਸਮਝ ਲੱਗ ਗਿਆ। ਛੇ ਵਾਲੇ ਦਾ ਆਰ ਪੀ ਐਮ ਜ਼ਿਆਦਾ ਹੁੰਦਾ, ਮਤਲਬ ਉਹ 'ਚ ਪਾਵਰ ਨਹੀਂ ਹੁੰਦੀ ਪਰ ਉਹ 'ਚ ਫੁਰਤੀ ਬਹੁਤ ਹੁੰਦੀ ਆ, ਉਹ ਆਰ ਪੀ ਐਮ ਬਹੁਤ, ਯਾਨੀ ਸਰਕਲ ਬਹੁਤ ਤੇਜ਼ ਘੁੰਮਦਾ। ਹੁਣ ਆਰ ਪੀ ਐਮ ਕੀ ਹੁੰਦਾ? ਰੈਵੋਲਿਊਸ਼ਨ ਪਰ ਮਿੰਟ। ਰੈਵੋਲਿਊਸ਼ਨ ਕੀ ਹੁੰਦਾ? ਸਰਕਲ। ਸਰਕਲ ਜਿਹੜਾ ਆ, ਇੱਕ ਮਿੰਟ ਦੇ ਵਿੱਚ ਕੋਈ ਗੇੜਾ ਕਿੰਨੇ ਗੇੜੇ ਕੱਢਦਾ ਆ, ਉਹ ਹੁੰਦਾ। ਲਾਈਕ ਆਹ ਸਰਕਲ ਆ, ਇੱਥੋਂ ਸ਼ੁਰੂ ਹੋਇਆ, ਇੱਥੇ ਖਤਮ ਹੋਇਆ, ਇਹ ਇੱਕ ਮਿੰਟ 'ਚ ਕਿੰਨੀ ਵਾਰੀ ਘੁੰਮਿਆ, ਉਹ ਹੁੰਦਾ ਆਰ ਪੀ ਐਮ। ਰਾਈਟਿੰਗ ਲਈ ਮੈਨੂੰ ਅਵਾਰਡ ਮਿਲੇ ਆ ਕਈ, ਤੇ ਦੇਖ ਲਓ ਤੁਹਾਨੂੰ ਸਮਝ ਲੱਗ ਜਾਵੇ। ਸੀ ਪੀ ਐਮ ਇੱਕੋ ਹੀ ਹੁੰਦੇ ਆ। ਸੀ ਪੀ ਐਸ ਵੀ ਹੁੰਦਾ, ਇਹਦਾ ਮਤਲਬ ਐਸ ਹੁੰਦਾ ਸੈਕਿੰਡ ਲਈ, ਐਮ ਹੁੰਦਾ ਮਿੰਟ ਲਈ। Circle per minute, circle per circle per second per minute, ਠੀਕ ਹੈ। ਪਰ ਇਹਦੇ ਅੰਦਰ ਗੁਰੂ ਜੀ, ਇਹਦੇ ਅੰਦਰ ਹੁੰਦੀ ਆ ਪੱਤੀ ਲੱਗੀ ਆ ਜਿਹੜੀ ਆ ਆਰਮੇਚਰ ਵਾਰ ਕਹਿ ਦਿੰਦੇ ਆ, ਇਹ ਇਦਾਂ ਕਰਦੀ ਆ। ਹੁਣ ਇਹ 'ਚ ਤਾਂ ਸਰਕਲ ਤਾਂ ਘੁੰਮਦਾ ਨਹੀਂ, ਮੋਟਰ ਤਾਂ ਇਹਦੇ 'ਚ ਲੱਗੀ ਆ, ਠੀਕ ਆ। ਉਹ ਮੈਂ ਦੱਸਦਾ ਕਿੱਦਾਂ। ਇਹ ਸਿਰਫ ਵਾਈਬ੍ਰੇਸ਼ਨ ਕਰਦੀ ਆ ਇਦਾਂ, ਤੇ ਇੱਥੋਂ ਨੀਡਲ ਜਿਹੜੀ ਅੱਗੇ ਪਿੱਛੇ ਜਾਂਦੀ ਆ ਤੇ ਟੈਟੂ ਬਣਦਾ, ਇਹ ਜ਼ੋਰ ਨਾਲ ਵੱਜਦੀ ਆ ਸਕਿਨ ਦੇ ਅੰਦਰ। ਹੁਣ ਇਹ ਕਿੰਨੀ ਵਾਰੀ ਅੱਗੇ ਪਿੱਛੇ ਹੋਈ ਆ, ਇਹਦਾ ਆਰ ਪੀ ਐਮ ਉਹੀ ਆ, ਠੀਕ ਆ, ਕਿ ਇੱਕ ਮਿੰਟ 'ਚ ਕਿੰਨੀ ਵਾਰੀ ਇੱਦਾਂ ਅੱਗੇ ਪਿੱਛੇ ਹੋਈ ਆ ਨੀਡਲ। ਮਤਲਬ ਕਿ ਅੱਗੇ ਪਿੱਛੇ ਜ਼ਿਆਦਾ ਹੁੰਦੀ ਆ, ਪਾਵਰ ਘੱਟ ਹੁੰਦੀ ਆ। ਹੁਣ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਨਾਲ ਸਮਝਾ ਦਿੰਦਾ ਕਿ ਇੱਕ ਪੱਖਾ ਚੱਲ ਰਿਹਾ ਆ ਜਿਹਦੇ 'ਚ ਜ਼ੋਰ ਹੈ ਨਹੀਂਗਾ, ਪਰ ਉਹ ਘੁੰਮਦਾ ਬਹੁਤ ਤੇਜ਼ ਆ, ਪਰ ਆਪਾਂ ਉਹਨੂੰ ਹੱਥ ਨਾਲ ਰੋਕ ਸਕਦੇ ਆ, ਠੀਕ ਆ। ਉਹ ਪੱਖੇ ਨੂੰ ਆਪਾਂ ਹੱਥ ਨਾਲ ਰੋਕ ਸਕਦੇ, ਪਰ ਘੁੰਮਦਾ ਬਹੁਤ ਤੇਜ਼ ਆ, ਯਾਨੀ ਕਿ ਉਹਦੇ ਆਰ ਪੀ ਐਮ ਬਹੁਤ ਆ, ਪਰ ਉਹ 'ਚ ਜਾਨ ਹੈ ਨਹੀਂ ਗੀ। ਹੁਣ ਇੱਕ ਹੁੰਦੀ ਆ ਮੋਟਰ, ਦੇਖਦੇ ਹੁੰਦੇ ਨਾ, ਮੋਟਰ ਹੁੰਦੀ ਆ ਇੱਕ ਜਿਹੜੀ ਡੇਢ ਦੀ ਮੋਟਰ ਹੁੰਦੀ ਆ ਜਾਂ ਪੱਖਿਆਂ ਉੱਤੇ ਲੱਗੀ ਹੁੰਦੀ ਆ, ਖੂਹਾਂ ਤੇ ਮੋਟਰਾਂ ਲੱਗੀਆਂ ਹੁੰਦੀਆਂ। ਉਹ ਭਾਵੇਂ ਤੇਜ਼ ਨਾ ਘੁੰਮੇ ਉਨੀ ਪੱਖੇ ਜਿੰਨੀ, ਪਰ ਉਹਨੂੰ ਆਪਾਂ ਹੱਥ ਨਾਲ ਰੋਕ ਨਹੀਂ ਸਕਦੇ ਕਰਕੇ ਉਹ 'ਚ ਜ਼ੋਰ ਇੰਨਾ ਹੁੰਦਾ। ਸਮਝਦੇ ਕਿ ਛੇ ਵਾਲੀ ਜਿਹੜੀ ਆ ਉਹਦੇ ਸਰਕਲ ਭਾਵੇਂ ਜ਼ਿਆਦਾ ਹੋਊਗੇ, ਪਰ ਬਾਰਾਂ ਨਾਲੋਂ ਉਹਦੇ 'ਚ ਜਾਨ ਘੱਟ ਹੁੰਦੀ। ਹੁਣ ਇਹ ਇਹਦਾ ਫਾਇਦਾ ਨੁਕਸਾਨ ਕੀ ਆ? ਜੇ ਜਾਨ ਜ਼ਿਆਦਾ ਆ, ਹੁਣ ਮੰਨ ਲਓ ਕਿ ਆਪਾਂ ਆਹ ਤਿੱਖੀ ਸੂਈ ਆ, ਇਹਨੂੰ ਆਪਾਂ ਅਗਰ ਸਰੀਰ ਦੇ ਵਿੱਚ ਇੱਥੇ ਐਂਟਰ ਕਰਨਾ, ਠੀਕ ਆ, ਤੇ ਇਹਨੇ ਆਰਾਮ ਨਾਲ ਹੋ ਜਾਣਾ, ਭਾਵੇਂ ਘੱਟ ਜਾਨ ਵੀ ਹੋਵੇ ਮਸ਼ੀਨ 'ਚ। ਪਰ ਜੇ ਉਹ ਤੁਸੀਂ ਦੇਖਿਆ ਹੋਣਾ, ਆਹ ਜਿਹੜੀਆਂ ਸੂਈਆਂ ਨਹੀਂ ਹੁੰਦੀਆਂ, ਜੇ ਕਿੰਨੀਆਂ ਕਿੰਨੀਆਂ ਸੂਈਆਂ ਇਹਦੇ ਅੰਦਰ, ਆਹ ਦੇਖੋ ਇਹਦੇ ਅੰਦਰ ਕਿੰਨੀਆਂ ਵੀਹ ਵੀਹ ਤੀਹ ਤੀਹ ਸੂਈਆਂ ਆਉਂਦੀਆਂ ਆ। ਉਹਨੂੰ ਅਗਰ ਆਪਾਂ ਐਂਟਰ ਕਰਨਾ, ਤਿੱਖੀ ਚੀਜ਼ ਨੂੰ ਐਂਟਰ ਕਰਨਾ ਤਾਂ ਸੌਖਾ ਆ, ਆਹ ਤਿੱਖੀ ਸੂਈ ਆ, ਇਹਨੂੰ ਸਰੀਰ 'ਚ ਮਾਰਨਾ ਸੌਖਾ ਆ, ਪਰ ਜਿਹੜੀਆਂ ਦੂਜੀਆਂ ਉਹਦੇ ਲਈ ਪਾਵਰ ਚਾਹੀਦੀ ਆ।
ਠੀਕ ਆ। ਇੱਕ ਤਾਂ ਕਾਰਨ ਇਹ ਹੋ ਗਿਆ ਪਾਵਰ ਜ਼ਿਆਦਾ ਦੀ ਲੋੜ ਕਿੱਥੇ ਪੈਂਦੀ ਆ। ਦੂਜੀ ਕੀ ਆ ਕਿ ਆਪਾਂ ਜਦੋਂ ਪਾਵਰ ਉਦੋਂ ਲੋੜ ਪੈਂਦੀ ਆ ਜਦੋਂ ਆਪਾਂ ਫਿਲਿੰਗ ਕਰਨੀ ਆ, ਜਦੋਂ ਆਪਾਂ ਲਾਈਨਾਂ ਵਧੀਆ ਖਿੱਚਣੀਆਂ ਆ, ਠੀਕ ਆ, ਲਾਈਨਿੰਗ ਕੰਮ ਕਰਨਾ, ਲਾਈਕ ਆਹ ਜਿੱਦਾਂ ਟੈਟੂ ਬਣਿਆ ਆ ਨਾ, ਜਿੱਥੇ ਆਪਾਂ ਸ਼ੇਡਿੰਗ ਕਰਨੀ ਆ ਉੱਥੇ ਆਪਾਂ ਨੂੰ ਫਿਲ ਜ਼ੋਰ ਘੱਟ ਚਾਹੀਦਾ ਹੁੰਦਾ ਆ। ਉੱਥੇ ਭਾਵੇਂ ਆਪਾਂ ਛੇ ਰੈਪ, ਅੱਠ ਰੈਪ ਵਾਲੀ ਮਸ਼ੀਨ ਯੂਜ਼ ਕਰ ਲਈਏ, ਪਰ ਜਿੱਥੇ ਆਪਾਂ ਫਿਲਿੰਗ ਕਰਨੀ ਆ, ਕਾਲੇ ਟੈਟੂ ਬਣਾਉਣੇ ਆ, ਗੂੜ੍ਹੇ ਬਣਾਉਣੇ ਆ, ਉੱਥੇ ਆਪਾਂ ਕੋਸ਼ਿਸ਼ ਕਰਨੀ ਆ ਕਿ ਬਾਰਾਂ ਰੈਪ ਵਾਲੀ ਮਸ਼ੀਨ ਲਈਏ। ਕੋਸ਼ਿਸ਼ ਇਹੀ ਕਰਿਓ ਕਿ ਬਾਰਾਂ ਵਾਲੀ ਲਿਓ, ਕਰਕੇ ਜੇ ਤੁਸੀਂ ਸ਼ੇਡਿੰਗ ਵਾਲਾ ਕੰਮ ਕਰਨਾ, ਸੋਹਣੇ ਸੋਹਣੇ ਕੰਮ ਕਰਨੇ ਆ, ਤਾਂ ਆਹ ਮਸ਼ੀਨ ਜਾਂ ਕਹਿ ਲਓ ਇਦਾਂ ਦੀ ਪੈਨ ਮਸ਼ੀਨ ਕੋਈ ਯੂਜ਼ ਕਰਿਓ, ਇਹਨਾਂ ਨਾਲ ਸ਼ੇਡਿੰਗ ਬਹੁਤ ਸੋਹਣੀ ਹੁੰਦੀ ਆ। ਠੀਕ ਆ, ਆਪਾਂ ਕਿੱਥੇ ਤੱਕ ਗੱਲ ਕਰ ਲਈ ਆ? ਕੁਆਇਲਾਂ ਹੁੰਦੀਆਂ ਆ, ਉਹਨਾਂ ਦੇ ਰੈਪਸ ਹੁੰਦੇ ਆ। ਅੱਛਾ, ਇਹ ਕੰਮ ਕਿੱਦਾਂ ਕਰਦੀ ਆ? ਇਹਦੇ ਅੰਦਰ ਨਾ ਮੈਗਨੈਟਿਕ ਫੀਲਡ, ਇਲੈਕਟ੍ਰੋਮੈਗਨੈਟਿਕ ਫੀਲਡ ਬਣਦਾ ਆ ਕੁਆਇਲਾਂ ਦੇ ਅੰਦਰ, ਜਿਹਦੇ ਨਾਲ ਇੱਕ ਸਰਕਟ ਬਣਦਾ ਆ। ਉਹਦੇ ਨਾਲ ਇਹ ਮੈਗਨੇਟ ਵਾਂਗੂ ਕੰਮ ਕਰਦੀ ਆ। ਮੈਗਨੇਟ ਜਦੋਂ ਬਣਦੀ ਆ, ਸਰਕਲ ਕੰਪਲੀਟ ਹੁੰਦਾ ਤੇ ਇਹਨੂੰ ਆਪਣੇ ਵੱਲ ਨੂੰ ਖਿੱਚਦੀ ਆ। ਇਹ ਖਿੱਚ ਹੋ ਗਈ, ਇਹਦੇ ਨਾਲੋਂ ਸਰਕਲ ਟੁੱਟ ਗਿਆ, ਹਨਾ, ਇਹਦੇ ਨਾਲੋਂ ਸਰਕਲ ਟੁੱਟ ਗਿਆ ਤੇ ਸਰਕਲ ਇਨਕੰਪਲੀਟ ਹੋਇਆ, ਫਿਰ ਇਹਨਾਂ ਨੂੰ ਇਹ ਮੈਗਨੇਟ ਰਹੀ ਨਹੀਂ। ਜਦੋਂ ਸਰਕਲ ਹੀ ਟੁੱਟ ਗਿਆ, ਇਹਨੇ ਛੱਡ ਦੇਣਾ ਇਹਨੂੰ। ਬਸ ਆਹੀ ਇਹ ਕੰਮ ਜਿਹਾ ਕਰਦੇ ਰਹਿੰਦੇ ਆ ਕਿ ਇਹਨੂੰ ਫੜ ਲਿਆ, ਛੱਡਤਾ, ਫੜ ਲਿਆ, ਛੱਡਤਾ, ਚੱਲਦੇ ਰਹਿੰਦੇ ਆ। ਠੀਕ ਹੈ, ਪਤਾ ਲੱਗ ਗਿਆ ਕਿ ਫਰੇਮ ਦੇਖ ਕੇ ਮਸ਼ੀਨ ਨਹੀਂ ਲੈਣੀ, ਚਾਹੇ ਜਿੰਨਾ ਮਰਜ਼ੀ ਸੋਹਣਾ ਹੋਵੇ, ਚੀਜ਼ਾਂ ਸੋਹਣੀਆਂ ਲੱਗੀਆਂ ਹੋਣ। ਲਾਈਕ ਆਹ ਨਟ ਬਹੁਤ ਸੋਹਣੇ ਲੱਗੇ ਆ, ਇਹਦੀ ਬਿਲਡ ਕੁਆਲਿਟੀ ਸੋਹਣੀ ਆ, ਫਰੇਮ ਦਾ ਜਿਹੜਾ ਸਾਈਜ਼ ਵਧੀਆ। ਅੱਛਾ, ਇਹਦੇ ਤਾਂ ਇਹਦੇ 'ਚ ਇੱਕ ਫਰਕ ਜਿਹੜੇ ਆ ਨਾ, ਉਹ ਤੁਹਾਨੂੰ ਮੈਂ ਦੱਸਦਾ ਦੋਨਾਂ 'ਚ। ਆਹ ਚੁੱਪ ਚਪੀਤੀ ਆ, ਤੁਸੀਂ ਕਮਰੇ 'ਚ ਬੈਠੇ ਟੈਟੂ ਬਣਾ ਰਹੇ, ਜਦ ਤੱਕ ਬੰਦਾ ਨਹੀਂ ਚੀਕਾਂ ਮਾਰਦਾ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਟੈਟੂ ਬਣ ਰਿਹਾ। ਇਹਨੇ ਰੌਲਾ ਬਹੁਤ ਪਾਉਣਾ ਕਿ ਇੱਥੇ ਟੈਟੂ ਬਣ ਰਿਹਾ ਆ। ਠੀਕ ਹੈ, ਦੂਜੀ ਗੱਲ ਆ, ਇਹਨੂੰ ਜਦੋਂ ਇਹ ਚੱਲਦੀ ਆ, ਇਹਦਾ ਕਈ ਵੇਲੇ ਸ਼ੋਰ ਸੁਣ ਕੇ ਹੀ ਜਿਹੜਾ ਸਾਹਮਣੇ ਵਾਲਾ ਹੁੰਦਾ ਅੱਧਾ ਕੁ ਨਰਵਸ ਹੋ ਜਾਂਦਾ, ਖਾਸ ਕਰ ਕੁੜੀਆਂ, ਕਿ ਜਦੋਂ ਇਹ ਟਰ ਦੀ ਆਵਾਜ਼ ਕਰਦੀ ਆ। ਇਹ ਚੁੱਪ ਚਪੀਤੀ ਆ। ਹੁਣ ਇਹਨੂੰ ਦੇਖੋਗੇ ਤਾਂ ਸੋਹਣੀ ਕਿੰਨੀ ਆ ਮਸ਼ੀਨ ਇਹ ਦੇਖਣ ਨੂੰ, ਆਹ ਥੋੜ੍ਹਾ ਜਿਹਾ ਜੰਤਰ ਜਿਹਾ ਲੱਗਦਾ ਕੋਈ, ਹੈ ਨਾ, ਅਜੂਬਾ ਜਿਹਾ। ਇਹਨੂੰ ਦੇਖ ਕੇ ਲੋਕੀ ਇਹ ਸਮਝਦੇ ਆ ਕਿ ਇੰਨਾ ਟੈਟੂ ਸ਼ਾਇਦ ਨਹੀਂ ਸੋਹਣਾ ਬਣਨਾ, ਇੰਨਾ ਸੋਹਣਾ ਬਣਨਾ। ਪਰ ਮੈਂ ਜਿਹੜੇ ਟੈਟੂ ਇਹਦੇ ਨਾਲ ਸੋਹਣੇ ਕਰ ਦਿੰਦਾ, ਉਹ ਮੇਰੇ ਤੋਂ ਇੰਨਾ ਨਹੀਂ ਹੁੰਦੇ। ਲਾਈਕ ਲਾਈਨਿੰਗ ਟੈਟੂ, ਹਰੇਕ ਟੈਟੂ ਆਰਟਿਸਟ ਦਾ ਆਪਣਾ ਇੱਕ ਪਰਸਪੈਕਟਿਵ ਆ ਕਿ ਇਹਨਾਂ ਬਹੁਤ ਸੋਹਣੇ ਟੈਟੂ ਬਣਾਉਂਦੇ ਆ। ਮੈਂ ਨਹੀਂ ਕਹਿੰਦਾ ਇਹਨਾਂ ਬਣਦੇ ਨਹੀਂ, ਪਰ ਇਹਦੇ ਨਾਲ ਅੱਛਾ ਬਹੁਤੇ ਜਿਹੜੇ ਟੈਟੂ ਆਰਟਿਸਟ ਆ ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਇਹਦੇ ਅੰਦਰ ਐਂਪੀਅਰ ਕਿੰਨੇ ਹੁੰਦੇ ਆ ਤੇ ਇਹਦੇ ਅੰਦਰ ਕਿੰਨੇ ਐਂਪੀਅਰ ਹੁੰਦੇ ਆ। ਕਾਹ ਤੋਂ ਇਹਦੇ ਨਾਲ ਮੈਂ ਵਧੀਆ ਕੰਫਰਟ ਰਹਿੰਦਾ ਆ, ਇਹਦੇ ਨਾਲ ਨਹੀਂ ਹੁੰਦਾ। ਇਹ ਦੋ ਤੋਂ ਤਿੰਨ ਐਂਪੀਅਰ ਦੀ ਬੈਟਰੀ ਹੁੰਦੀ ਆ, ਇੱਥੇ ਪੰਜ ਐਂਪੀਅਰ ਵੀ ਚੱਲ ਜਾਂਦੇ ਆ, ਯਾਨੀ ਕਿ ਇਹ 'ਚ ਜਾਨ ਜ਼ਿਆਦਾ ਹੁੰਦੀ ਆ ਇਹਦੇ ਨਾਲੋਂ। ਇਹਦੇ ਨਾਲ ਸ਼ੇਡ ਕਾਹਤੋਂ ਸੋਹਣੇ ਹੁੰਦੇ ਆ? ਕਰਕੇ ਇਹ 'ਚ ਪਾਵਰ ਉਹਦੀ ਇੰਨੀ ਨਹੀਂ ਹੁੰਦੀ ਜਿੰਨੀ ਇਹਦੇ ਅੰਦਰ ਹੁੰਦੀ ਆ। ਹੁਣ ਇਹਨਾਂ ਮੈਂ ਕਰਦਾ ਲਾਈਨਿੰਗ, ਜਿੱਦਾਂ ਮੈਂ ਤੁਹਾਨੂੰ ਕਿਹਾ ਸ਼ੇਡਿੰਗ ਇਹਨਾਂ ਕਰ ਲਓ, ਲਾਈਨਿੰਗ ਇਹਨਾਂ ਕਰ ਲਓ। ਜਦੋਂ ਇਹਨਾਂ ਲਾਈਨਿੰਗ ਕਰੋਗੇ ਨਾ ਤੁਸੀਂ, ਬਹੁਤ ਜਲਦੀ ਕੰਪਲੀਟ ਹੋਣਾ ਟੈਟੂ ਤੇ ਬਹੁਤ ਮਜ਼ਾ ਆਉਣਾ ਕੰਮ ਕਰਨ 'ਚ। ਠੀਕ ਹੈ। ਹਾਂ, ਇਹਨੂੰ ਜਦੋਂ ਆਪਾਂ ਫੜਦੇ ਆ, ਇਹਦਾ ਭਾਰ ਪੈ ਜਾਂਦਾ ਇੱਧਰਲੀ ਸਾਈਡ ਨੂੰ। ਆਪਾਂ ਸਕੂਲ ਕਾਲਜਾਂ 'ਚ ਕੰਮ ਕੀਤਾ ਹੁੰਦਾ ਪੈਨ ਦੇ ਨਾਲ, ਇੱਦਾਂ ਇਹਦਾ ਭਾਰ ਹੈਗਾ ਥੱਲੇ ਨੂੰ, ਇੱਦਾਂ ਥੋੜ੍ਹੀ ਹਲਕੀ ਆ। ਇਹ ਥੋੜ੍ਹੀ ਭਾਰੀ ਹੁੰਦੀ ਆ, ਇਹਦੇ ਨਾਲ ਕੰਮ ਕਰਨਾ ਪਹਿਲਾਂ ਪਹਿਲਾਂ ਹੁੰਦਾ ਅਨਕੰਫਰਟੇਬਲ। ਆਹ ਕੰਫਰਟੇਬਲ ਆ, ਠੀਕ ਆ, ਪਰ ਜਦੋਂ ਤੁਹਾਨੂੰ ਇਹਦੇ ਨਾਲ ਆਦਤ ਪੈ ਗਈ ਜਾਂ ਇਹਦੇ ਨਾਲ ਤੁਸੀਂ ਫਰੈਂਡਲੀ ਹੋ ਗਏ, ਹੈ ਨਾ, ਫਿਰ ਤੁਹਾਨੂੰ ਆਹ ਸਾਈਡ 'ਤੇ ਲੱਗਣਾ, ਇਹਦੇ ਨਾਲ ਕੰਮ ਕਰਨ 'ਚ ਮਜ਼ਾ ਆਉਣਾ, ਠੀਕ ਹੈ। ਇਹਨੂੰ ਕੀ ਕਹਿੰਦੇ ਆ? ਟ੍ਰੈਡੀਸ਼ਨਲ ਟੈਟੂ ਮਸ਼ੀਨ। ਕੋਇਲ ਮੇ ਕਹਿੰਦੇ ਆ ਟ੍ਰੈਡੀਸ਼ਨਲ, ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਆ ਪਹਿਲਾਂ ਤੋਂ। ਇਹਦੇ ਅੰਦਰ ਪੈਂਦੀਆਂ ਇੱਦਾਂ ਦੀਆਂ ਸੂਈਆਂ ਲੰਬੀਆਂ ਲੰਬੀਆਂ, ਇਹਦੇ ਅੰਦਰ ਪੈਂਦੀਆਂ ਇੱਦਾਂ ਦੀਆਂ ਛੋਟੀਆਂ ਛੋਟੀਆਂ, ਯੈਲੋ ਜਿਹਾ ਪਤਾ ਨਹੀਂ, ਤੇ ਇਹਦੇ ਅੰਦਰ ਛੋਟੀਆਂ ਸੂਈਆਂ, ਠੀਕ ਹੈ। ਇਹ ਹੈਗੀ ਆ ਬਹੁਤ ਸੌਖੀ, ਪਲੱਗ ਐਂਡ ਪਲੇ ਵਾਲੀ ਗੱਲ ਸੁਣੀ ਕਦੀ? ਸੂਈ ਲਾਈ, ਘੁਮਾਈ, ਚਲੋ ਜੀ ਹੋ ਗਿਆ ਕੰਮ। ਇਹ 'ਚ ਥੋੜ੍ਹੀ ਅਸੈਂਬਲਿੰਗ ਕਰਨੀ ਪੈਂਦੀ ਆ। ਅਗਲੀ ਜਦੋਂ ਕਲਾਸ ਹੋਊਗੀ, ਤੁਸੀਂ ਇਸ ਪਲੇਲਿਸਟ ਤੋਂ ਬਾਅਦ ਇਸ ਪਲੇ ਪਲੇਲਿਸਟ 'ਚ, ਸੌਰੀ ਮੇਰੀ ਅੰਗਰੇਜ਼ੀ ਵੀ ਬਹੁਤ ਸੋਹਣੀ ਆ ਉੱਦਾਂ, ਕਿ ਪਲੇਲਿਸਟ ਦੇ ਵਿੱਚ ਅੱਗੇ ਜਾ ਕੇ ਦੇਖ ਲਿਓ ਕਿ ਇਹਨੂੰ ਅਸੈਂਬਲ ਕਿੱਦਾਂ ਕਰੀਦਾ। ਫਿਲਹਾਲ ਮੈਂ ਦੱਸਣਾ ਕਿ ਇਹਨੂੰ ਖਰੀਦਣਾ ਕਾਹਤੋਂ ਆ ਤੇ ਕਿੱਦਾਂ। ਬਾਰਾਂ ਰੈਪ ਵਾਲੀ ਮਸ਼ੀਨ ਖਰੀਦਣੀ ਆ ਤੁਸੀਂ ਮੋਸਟਲੀ। ਜੇ ਤੁਸੀਂ ਇਹਨਾਂ ਸ਼ੇਡਿੰਗ ਦਾ ਕੰਮ ਵੀ ਕਰਨਾ, ਫਿਰ ਭਾਵੇਂ ਛੇ ਵਾਲੀ ਵੀ ਲੈ ਲਿਓ। ਛੇ ਵਾਲੀ ਨਾਲ ਲਾਈਨਿੰਗ ਹੋ ਜਾਂਦੀ ਆ ਜਦੋਂ ਤੁਸੀਂ ਬਰੀਕ ਸੂਈ ਯੂਜ਼ ਕਰਨੀ ਆ, ਠੀਕ ਆ। ਜਦੋਂ ਤੁਸੀਂ ਮੋਟੀ ਸੂਈ ਯੂਜ਼ ਕਰਨੀ ਆ, ਉਦੋਂ ਤੁਸੀਂ ਬਾਰਾਂ ਰੈਪ ਵਾਲੀ ਮਸ਼ੀਨ ਯੂਜ਼ ਕਰਨੀ ਆ, ਉਹਦੇ ਲਈ ਤੁਹਾਨੂੰ ਪਾਵਰ ਜ਼ਿਆਦਾ ਚਾਹੀਦੀ ਹੋਣੀ ਆ, ਠੀਕ ਆ। ਹੁਣ ਇਹਦੇ ਅੰਦਰ ਆਹ ਜਿਹੜੀ ਚੀਜ਼ ਆ ਨਾ, ਆਹ ਜਿਹੜਾ ਹਿਸਾਬ ਆ, ਇਹਦੀ ਜਿਹੜੀ ਸੈਟਿੰਗ ਆ, ਇਹਨੂੰ ਤੁਸੀਂ ਛੇੜਨਾ ਨਹੀਂ ਹੈਗਾ। ਉੱਦਾਂ ਇਹਦੀ ਸੈਟਿੰਗ ਨਾਲ ਹੀ ਡਿਸਾਈਡ ਹੁੰਦਾ ਕਿ ਇਹ ਸ਼ੇਡਰ ਆ ਜਾਂ ਲਾਈਨਰ ਆ। ਇਹਨੂੰ ਤੁਸੀਂ ਸ਼ੇਡਰ ਵੀ ਬਣਾ ਸਕਦੇ, ਲਾਈਨਰ ਵੀ ਬਣਾ ਸਕਦੇ, ਪਰ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ, ਬਹੁਤੇ ਟੈਟੂ ਆਰਟਿਸਟਾਂ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ, ਇੱਕ ਵਾਰੀ ਸੈਟਿੰਗ ਸਹੀ ਕਰ ਲਓ ਇਹਦੀ, ਮੁੜ ਕੇ ਇਹਨੂੰ ਬਾਰ-ਬਾਰ ਨਾ ਛੇੜੋ। ਆਹ ਚੀਜ਼ਾਂ ਜਿਹੜੀਆਂ ਨਾ ਕਮਜ਼ੋਰ ਹੁੰਦੀਆਂ ਕਈ ਵੇਲੇ, ਇੱਕ ਵਾਰੀ ਸੈਟਿੰਗ ਤੁਸੀਂ ਛੇੜ ਲਈ, ਖਰਾਬ ਕਰਤੀ, ਫਿਰ ਮੁੜ ਕੇ ਉਹ ਕਰੂੰਗੇ, ਮਜ਼ਾ ਨਹੀਂ ਆਉਣਾ। ਲਾਈਨਰ ਲਈ ਇੱਕ ਵਾਰੀ ਸੈਟਿੰਗ ਕਰ ਲਈ, ਬਸ। ਸ਼ੇਡਰ ਲਈ ਇੱਕ ਵਾਰੀ ਅਲੱਗ ਸੈਟਿੰਗ ਕਰ ਲਈ, ਬਸ। ਇਹਦੇ ਨਾਲ ਜਿਹੜਾ ਇਹਨੂੰ ਨਾ ਇੱਕ ਵਾਰੀ ਸੈੱਟ ਕਰ ਲਿਆ, ਉਹਦੇ ਅੰਦਰ ਲਾਈਨਿੰਗ ਆਪਾਂ ਕਰੀ ਜਾਂਦੇ ਆ। ਇਹਨੂੰ ਆਪਾਂ ਜਿੱਦਾਂ ਮਰਜ਼ੀ ਸੈਟਿੰਗ ਸ਼ੂਟਿੰਗ ਕਰਕੇ ਅੱਗੇ ਪਿੱਛੇ ਕਰ ਸਕਦੇ। ਇਹਦੇ ਉੱਤੇ ਨੰਬਰ ਲਿਖੇ ਆ ਆ ਸਾਰੇ। ਇਹਦੇ ਬਾਰੇ ਮੈਂ ਪ੍ਰੋਪਰ ਜਦੋਂ ਵੀਡੀਓ ਕਰੂੰਗਾ, ਫਿਰ ਮੈਂ ਤੁਹਾਨੂੰ ਦੱਸ ਦੂੰਗਾ। ਉੱਦਾਂ ਮੈਂ ਦੱਸ ਦਿੰਦਾ ਕਿ ਇਹਨੂੰ ਕਰਨਾ ਜਿਹੜਾ ਹੈ, ਇਹ ਮੈਨੂਅਲ ਹੈ ਇੱਕ ਤਰ੍ਹਾਂ ਦਾ, ਆਹ ਆਟੋਮੈਟਿਕ B M W ਆ, ਠੀਕ ਹੈ। ਇਹਦੇ ਜਿਹੜੇ ਸਟ੍ਰੋਕ ਲੈਂਥ ਆ, ਆਹ ਲਓ ਇਹਦੀ ਸਟ੍ਰੋਕ ਲੈਂਥ, ਠੀਕ ਹੈ, ਉਹ ਵੀ, ਤੇ ਜਿਹੜੀ ਨੀਡਲ ਦੀ ਲੈਂਥ ਆ, ਕਿੰਨੀ ਬਾਹਰ ਆਉਣੀ ਕਿੰਨੀ ਨਹੀਂ, ਇੱਥੋਂ ਘੁਮਾ ਕੇ ਹੋ ਜਾਣੀ। ਤਾਂ ਬਹੁਤ ਆਰਾਮ ਨਾਲ ਕੰਮ ਕਰਦੀ ਹੈ। ਇਹਦੇ ਬਾਰੇ ਅਗਰ ਦੱਸਣ ਬੈਠਾ ਤਾਂ ਪੰਜ ਕੁ ਮਿੰਟ 'ਚ ਹੋਣਾ, ਪਰ ਇਹਦੀਆਂ ਜਿਹੜੀਆਂ ਦੱਸਣਾ ਸੌਖਾ ਆ ਕਿ ਇਹਨੂੰ ਇੱਥੋਂ ਘੁਮਾ ਲਓ ਤਾਂ ਨੀਡਲ ਇੱਥੋਂ, ਪਰ ਜਿਹੜੀਆਂ ਚੀਜ਼ਾਂ ਇਹਨਾਂ ਸੈੱਟ ਹੁੰਦੀਆਂ ਉਹਨੂੰ ਦੱਸਣ ਨੂੰ ਇੱਕ ਪੂਰੀ ਕਲਾਸ ਚਾਹੀਦੀ ਆ। ਇਹਦੇ ਅੰਦਰ ਤੇ ਇਹਦੇ ਅੰਦਰ ਸਟ੍ਰੋਕ ਲੈਂਥ ਬਾਰੇ, ਠੀਕ ਆ, ਉਹ ਕਿੱਦਾਂ ਕੰਮ ਕਰਦੀ ਆ, ਕਿਹੜੀ ਕਿਹੜੀ ਚੀਜ਼, ਉਹ ਸਾਰੇ ਪੁਆਇੰਟ ਕਲੀਅਰ ਕਰਨੇ ਪੈਣੇ ਜਦੋਂ ਆਪਾਂ ਇਹਦੀ ਅਸੈਂਬਲਿੰਗ ਕਰਾਂਗੇ, ਗਾਂਹ ਦੀਆਂ ਕਲਾਸਾਂ 'ਚ ਸਿੱਖਾਂਗੇ, ਠੀਕ ਆ। ਪਰ ਹੁਣ ਤੁਹਾਨੂੰ ਇੰਨਾ ਕੁ ਪਤਾ ਲੱਗ ਗਿਆ ਕੀ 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 ਆ, ਠੀਕ ਆ। ਫਰੇਮ ਪਤਾ ਲੱਗ ਗਿਆ, ਆਰਮੇਚਰ ਬਾਰ ਪਤਾ ਲੱਗ ਗਈ, ਕੁਆਇਲ ਪਤਾ ਲੱਗ ਗਈ। ਹੁਣ ਆਹ ਜਿਹੜੀ ਚੀਜ਼ ਆ ਨਾ, ਇਹਨੂੰ ਆਪਾਂ ਇੱਦਾਂ ਘੁਮਾ ਦਈਏ ਨਾ ਹਲਕਾ ਜਿਹਾ, ਆਹ ਲਓ ਜੀ ਘੁੰਮ ਲਿਆ। ਹਰੇਕ ਉੱਤੇ ਲੱਗਾ ਹੁੰਦਾ ਇਹ ਹਿਸਾਬ ਜਿਹਾ, ਪਿੱਛੇ ਇਹਦੇ ਲੱਗਾ ਹੋਣਾ, ਤੇ ਇਹਨੂੰ ਆਪਾਂ ਕੱਢ ਸਕਦੇ ਹਾਂ, ਠੀਕ ਹੈ। ਇਹ ਹੁੰਦਾ ਗ੍ਰਿਪ, ਆਹ ਕਾਲਾ ਜਿਹਾ, ਆਹ ਹੁੰਦੀ ਟਿੱਪ ਤੇ ਆਹ ਹੈਗੀ ਨੀਡਲ। ਇਹ ਸਾਰੇ ਵੱਖਰੇ ਵੱਖਰੇ ਹੋ ਜਾਂਦੇ ਆ। ਜਦੋਂ ਵੱਖਰੇ ਵੱਖਰੇ ਹੋ ਜਾਂਦੇ ਆ ਤੇ ਪਿੱਛੇ ਕੀ ਬਚਦਾ? ਇੱਦਾਂ ਦੀ ਮਸ਼ੀਨ, ਠੀਕ ਹੈ। ਆਹ ਗ੍ਰਿਪ ਐਕਸਟਰਾ ਚੀਜ਼ ਆ। ਜਦੋਂ ਇਹ ਸਾਰੇ ਵੱਖਰੇ ਹੋ ਗਏ, ਪਿੱਛੋਂ ਇੱਦਾਂ ਨਿਕਲਦੀ, ਨਹੀਂ ਤਾਂ ਗ੍ਰਿਪ ਸਮੇਤ ਇੱਦਾਂ ਦੀ ਲੱਗਦੀ ਆ। ਆਹ ਬਿਨਾਂ ਗ੍ਰਿਪ ਤੋਂ ਇੱਦਾਂ ਦੀ ਲੱਗਦੀ ਆ ਮਸ਼ੀਨ, ਠੀਕ ਹੈ। ਇਹਦੇ ਉੱਤੇ ਇਹਦਾ ਸਾਰਾ ਸਰਕਲ ਹੁੰਦਾ। ਆਹ ਕੁਆਇਲਾਂ ਅਲੱਗ ਤੋਂ ਮਿਲ ਜਾਂਦੀਆਂ ਇੱਦਾਂ, ਠੀਕ ਆ। ਆਹ ਜਿਹੜੇ ਸਾਰੇ ਇਹਦੇ ਸਪੇਅਰ ਪਾਰਟ ਆ, ਆਹ ਜਿਹੜੀ ਚੀਜ਼ ਲੱਗੀ ਆ ਕੰਟੈਕਟ ਸਕਰੂ ਆਹ ਹੁੰਦਾ, ਠੀਕ ਆ। ਆਹ ਫਰੇਮ ਇਹਦਾ ਆਹ ਆ, ਕੋਈ ਵੀ ਫਰੇਮ ਤੁਸੀਂ ਕਰ ਸਕਦੇ ਆ। ਆਹ ਜਿਹੜੀਆਂ ਉੱਪਰ ਰਬੜ ਲੱਗੀ ਆ ਨਾ ਕਾਲੀ ਜੀ, ਆਹ ਦੇਖੋ ਇਹ ਵੀ ਅਲੱਗ ਤੋਂ ਮਿਲ ਜਾਂਦੀ। ਆਹ ਕਾਲੀ ਰਬੜ ਇੱਥੇ ਲੱਗੀ ਹੋਈ ਆ, ਆਹ ਜਿਹੜੀ, ਠੀਕ ਆ। ਹਰੇਕ ਚੀਜ਼ ਇਹਦੀ ਇੱਦਾਂ ਮਿਲ ਜਾਂਦੀ ਆ। ਆਰਮੇਚਰ ਬਾਰ ਦੀਆਂ ਕੱਲੀਆਂ ਕੱਲੀਆਂ ਪੱਤੀਆਂ, ਆਹ ਜਿਹੜਾ ਅੰਦਰ ਪਾਈਪ ਲੱਗਾ ਆ ਉਹ ਪਾਈਪ ਮਿਲ ਜਾਂਦਾ, ਠੀਕ ਆ। ਆਹ ਐਲਕੀ ਇਹਦੇ ਨਾਲ, ਆਹ ਸਾਰਾ ਕੁਝ ਖੋਲ੍ਹਣ ਨੂੰ ਇੱਦਾਂ ਦੀ ਐਲਕੀ ਲੱਗੀ ਹੁੰਦੀ ਆ। ਡਰਨਾ ਨਹੀਂ ਹੈਗਾ। ਮੈਂ ਇੰਨੇ ਪਾਰਟ ਦਿਖਾਤੇ ਕਿ ਯਾਰ ਆਹ ਤਾਂ ਇਹਦੇ ਨਾਲ ਇੱਦਾਂ ਦਾ ਕੁਛ ਨਹੀਂ ਮਿਲਦਾ, ਇਹਦੇ ਨਾਲ ਹੀ ਮਿਲਦਾ, ਪਰ ਇਹਨੂੰ ਚਲਾਉਣ ਦਾ ਆਪਣਾ ਮਜ਼ਾ, ਇਹ ਤੋਂ ਡਰਨਾ ਨਹੀਂ, ਇਹ ਤੋਂ ਡਰਨਾ ਨਹੀਂ। ਜਦੋਂ ਮੈਂ ਇਹਦੀ ਅਸੈਂਬਲਿੰਗ ਦੱਸੂੰਗਾ ਨਾ, ਯਾਨੀ ਕਿ ਮੇਰੇ ਲਈ ਇਹਨੂੰ ਅਸੈਂਬਲ ਕਰਨਾ ਜਾਂ ਜਿਹੜੇ ਆਰਟਿਸਟ ਇਹਨੂੰ ਯੂਜ਼ ਕਰਦੇ, ਆਹ ਕੰਮ ਆ ਅਸੈਂਬਲ ਕਰਨਾ। ਤੇ ਇਹ ਵੀ ਨਹੀਂ ਕਿ ਕਿੰਨਾ ਟਾਈਮ ਲੱਗ ਗਿਆ ਸਿੱਖਣ ਨੂੰ, ਸਾਡਾ ਐਕਸਪੀਰੀਅੰਸ ਬੋਲਦਾ, ਨਹੀਂ। ਦਸ ਪੰਦਰਾਂ ਵਾਰੀ ਇਹਨੂੰ ਅਸੈਂਬਲ ਕਰ ਲਿਆ, ਫਿਰ ਤੁਸੀਂ ਕਹਿ ਲਓ ਅੱਖਾਂ ਬੰਦ ਕਰਕੇ ਅਸੈਂਬਲ ਵਾਲੀ ਗੱਲ ਹੋ ਜਾਂਦੀ, ਠੀਕ ਹੈ। ਇੰਨਾ ਨਹੀਂ ਡਰਨਾ, ਪਰ ਇਹਦੇ ਨਾਲ ਪ੍ਰੈਕਟਿਸ ਕਰਿਓ। ਮੇਰਾ ਮੇਰਾ ਆਪਣਾ ਇਹ ਕਹਿਣਾ ਹੈ ਕਿ ਇਹਦੇ ਨਾਲ ਪ੍ਰੈਕਟਿਸ ਸ਼ੁਰੂ ਇਹਦੇ ਨਾਲ ਕਰਿਓ, ਠੀਕ ਹੈ। ਆਹ ਹੋ ਗਿਆ, ਫੜਨਾ ਆਪਾਂ ਇਹਨੂੰ ਇੱਦਾਂ ਆ। ਆਹ ਜਿਹੜੀ ਰਬੜ ਆ ਨਾ, ਇਹ ਬੜੀ ਕਮਾਲ ਦੀ ਚੀਜ਼ ਆ। ਇਹਨੂੰ ਨਹੀਂ, ਬਹੁਤੇ ਆਰਟਿਸਟਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੁੰਦਾ ਕਿ ਕੀ ਚੀਜ਼ ਹੈ ਇਹ, ਕਾਹ ਤੋਂ ਕੰਮ ਆਉਂਦੀ ਆ। ਉਹ ਇੱਥੇ ਦੇ ਕੇ ਰਬੜ ਇੱਦਾਂ ਇਹਨੂੰ ਕੱਸ ਦਿੰਦੇ ਆ ਨੀਡਲ ਨੂੰ, ਉਹਨਾਂ ਨੂੰ ਲੱਗਦਾ ਇਹਨੂੰ ਕੱਸਣ ਨੂੰ ਆ, ਨਹੀਂ, ਇਹ ਸਿਰਫ ਇਸ ਕਰਕੇ ਰਬੜ ਪਾਉਂਦੇ ਆ ਆਪਾਂ ਕਿ ਨੀਡਲ ਜਦੋਂ ਆ ਵਾਈਬ੍ਰੇਸ਼ਨ ਕਰਦੀ ਆ, ਇੱਥੇ ਹੁੰਦੀ ਆ, ਇਹ ਹਿੱਲੇ ਨਾ, ਇੱਦਾਂ ਇੱਦਾਂ ਨਾ ਹਿੱਲੇ, ਕਿਸੇ ਤਰ੍ਹਾਂ ਹਿੱਲੇ ਨਾ, ਹਲਕਾ ਜਿਹਾ ਇਹਨੂੰ ਫੜਨ ਨੂੰ ਹੁੰਦੀ ਕਿ ਬਸ ਇਹਨੂੰ ਆ ਰਬੜ ਫੜ ਕੇ ਰੱਖੇ। ਕਈ ਇਹਨੂੰ ਦੋ ਦੋ ਬਟੇ ਚਾੜ ਕੇ ਤਾਂ ਕੱਸ ਦਿੰਦੇ ਆ। ਕੱਸਣ ਨਾਲ ਕੀ ਹੋ ਜਾਂਦਾ, ਇਹਦੇ 'ਚ ਆਪਣੀ ਇੱਕ ਜਾਨ ਆ ਮਸ਼ੀਨ 'ਚ, ਜਿਹੜੀ ਮੈਂ ਕੀ ਦੱਸਿਆ ਰੈਪਸ। ਹੁਣ ਜੇ ਮੰਨ ਲਓ ਬਾਰਾਂ ਰੈਪ ਦੀ ਮਸ਼ੀਨ ਆ, ਆਪਣੇ ਵੱਲੋਂ ਤਾਂ ਪੂਰੀ ਜਾਨ ਲਾ ਰਹੀ, ਪਰ ਆਹ ਰਬੜ ਨੇ ਨੀਡਲ ਨੂੰ ਇੰਨਾ ਕੱਸ ਕੇ ਫੜਿਆ ਹੋਇਆ ਆ, ਇੱਦਾਂ ਕਿਸੇ ਚੀਜ਼ ਨੂੰ ਘੁੱਟ ਕੇ ਫੜ ਲਿਆ, ਮੈਂ ਇੱਦਾਂ ਘੁੱਟ ਕੇ ਫੜ ਲਿਆ, ਤਾਂ ਇਹਦੀ ਆਪਣੀ ਜਾਨ ਜਿਹੜੀ ਇਹਨੂੰ ਅੱਗੇ ਪਿੱਛੇ ਕਰ ਰਹੀ ਆ, ਉਹ ਕਿੱਥੋਂ ਦੁੱਗਣੀ ਨਹੀਂ ਲੱਗਣੀ। ਤਾਂ ਜੇ ਇਹਦੇ ਅੰਦਰ ਛੇ ਆ, ਪਹਿਲਾਂ ਹੀ ਮੋਟਰ ਵੀਕ ਲੱਗੀ ਆ, ਪਹਿਲਾਂ ਹੀ ਕੋਇਲਾਂ ਵੀਕ ਆ, ਛੇ ਦੀਆਂ ਆ, ਤਾਂ ਕਿੱਥੋਂ ਜਦੋਂ ਰਬੜ ਨੇ ਉਹਨੂੰ ਨੀਡਲ ਨੂੰ ਫੜ ਲਿਆ ਤਾਂ ਕਿੱਥੇ ਅੱਗੇ ਪਿੱਛੇ ਹੋਊਗੀ, ਗਰਮ ਹੋ ਜਾਣੀ ਮਸ਼ੀਨ, ਠੀਕ ਹੈ। ਤੇ ਇਹ ਜਿਹੜੀ ਆ ਸਿਰਫ ਇਹਨੂੰ ਹੋਲਡ ਕਰਨ ਨੂੰ ਆ ਕਿ ਹਲਕਾ ਜਿਹਾ ਇਹਨੂੰ ਹੋਲਡ ਕਰਨ ਨੂੰ ਰੱਖਿਆ ਕਿ ਨੀਡਲ ਅੱਗੇ ਪਿੱਛੇ ਨਾ ਹੋਵੇ। ਇਹਨੂੰ ਫੇਰ ਆਪਾਂ ਟਾਈਟ ਕਰ ਸਕਦੇ ਹਾਂ, ਜਦੋਂ ਅਸੈਂਬਲ ਕਰਨਾ ਉਦੋਂ ਬਾਕੀ ਚੀਜ਼ਾਂ ਆਪਾਂ ਦੱਸਾਂਗੇ ਇਹਦੀਆਂ, ਠੀਕ ਹੈ। ਹੁਣ ਬ੍ਰਾਂਡ ਮੈਟਰ ਕਰਦਾ ਇਹਦੇ ਅੰਦਰ। ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਦੀ ਮਸ਼ੀਨ ਨਾ ਹੀ ਲਓ ਤੇ ਵਧੀਆ ਆ।
ਠੀਕ ਹੈ। ਇੱਥੇ ਮੈਂ ਤੁਹਾਨੂੰ ਦਿਖਾਉਣਾ, ਇੱਥੇ ਜਿੱਥੇ ਮੈਂ ਇਟਲੀ ਆ ਇਸ ਵੇਲੇ, ਤਾਂ ਆਹ ਦੇਖੋ ਇੱਥੇ ਕਿੰਨੇ ਦੀ ਆ, ਚਾਰ ਹਜ਼ਾਰ ਚਾਰ ਸੌ ਯੂਰੋ ਦੀ, ਮਤਲਬ ਇੰਡੀਆ ਦੇ ਚਾਲੀ ਹਜ਼ਾਰ ਦੀ ਆਹ ਮਸ਼ੀਨ ਆ। ਤੁਸੀਂ ਆਪ ਦੇਖੋ ਕਿ ਚਾਲੀ ਹਜ਼ਾਰ ਦੀ ਆਹ ਆ, ਪੈਂਤੀ ਹਜ਼ਾਰ ਸਮਥਿੰਗ ਆ ਆ, ਵੀਹ ਹਜ਼ਾਰ ਦੀ ਆਹ ਮਸ਼ੀਨ ਆ, ਤੇ ਜੇ ਵੀਹ ਵੀਹ ਹਜ਼ਾਰ ਦੀਆਂ ਆਹ ਲਓ ਚਾਰ ਸੌ ਦੀ ਆਹ ਆ, ਹਨਾ, ਆਹ ਮਸ਼ੀਨਾਂ ਆ। ਤੇ ਤੁਸੀਂ ਕਿੱਦਾਂ ਆਪਾਂ ਇੱਕ ਪੰਦਰਾਂ ਸੌ ਦੀ ਮਸ਼ੀਨ ਵਿੱਚ ਉਹ ਕੀ ਦੇ ਦੂਗੇ, ਕੀ ਦੇ ਦੂਗੇ ਇਦਾਂ ਦਾ ਕਿ ਆਪਾਂ ਇੰਨਾ ਕੰਪੀਟ। ਹੁਣ ਸਾਹਮਣੇ ਤੁਸੀਂ ਜੇ ਇਹਨਾਂ ਰੇਸਾਂ ਲਾ ਰਹੇ ਆ, ਜਿਹਦੇ ਆਰਟਿਸਟ ਵਾਲਾ ਦੇਖ ਕੇ ਟੈਟੂ ਸਿੱਖਣ ਡਿਆ, ਉਹਦੀ ਆਨਲਾਈਨ ਕਲਾਸ ਲਾ ਰਹੇ ਆ, ਮੰਨ ਲਓ ਉਹਦੇ ਕੋਲ ਚਾਰ ਹਜ਼ਾਰ ਜਾਂ ਚਾਰ ਸੌ ਯੂਰੋ ਵਾਲੀ ਮਸ਼ੀਨ ਆ, ਹਨਾ, ਤੁਸੀਂ ਪੰਦਰਾਂ ਸੌ ਵਾਲੀ ਨਾਲ ਹੀ ਕੰਮ ਕਰੀ ਜਾਂਦੇ ਆ, ਪੱਚੀ ਸੌ ਵਾਲੀ ਨਾਲ ਕੰਮ ਕਰੀ ਜਾਂਦੇ, ਚੀਜ਼ਾਂ ਉਹਦੀਆਂ ਸੇਮ ਫੋਲੋ ਕਰ ਰਹੇ ਜਿੱਦਾਂ ਉਹ ਕਹਿ ਰਿਹਾ, ਹਨਾ, ਸਾਰਾ ਕੁਝ ਫੋਲੋ ਕਰ ਰਹੇ, ਪਰ ਉਹ ਰਿਜ਼ਲਟ ਨਹੀਂ ਨਿਕਲ ਕੇ ਆ ਰਿਹਾ। ਕਾਹ ਤੋਂ ਨਹੀਂ ਨਿਕਲ ਕੇ ਆ ਰਿਹਾ? ਕਰਕੇ ਤੁਸੀਂ ਆਹ ਚੀਜ਼ ਨਹੀਂ ਸਹੀ ਬਾਏ ਕੀਤੀ। ਕਈ ਪੈਨ ਮਸ਼ੀਨ ਬਾਏ ਕਰ ਲੈਂਦੇ ਆ ਦੋ ਹਜ਼ਾਰ, ਪੱਚੀ ਸੌ ਜਾਂ ਕਹਿ ਲਓ ਜਿੰਨਾ ਵੀ ਸਸਤੇ ਤੋਂ ਸਸਤਾ ਆਉਂਦਾ ਆ, ਪੰਜ ਹਜ਼ਾਰ ਦਾ ਤਾਂ ਆਈ ਜਾਂਦਾ ਆਰਾਮ ਨਾਲ ਇਦਾਂ ਦਾ ਪੈਨ ਨਾ। ਹੁਣ ਇਦਾਂ ਦਾ ਪੈਨ ਮਸ਼ੀਨ ਲੈ ਕੇ ਕਲਾਸਾਂ ਉਹਦੀਆਂ ਲਾਉਣ ਦੇ ਹੁੰਦੇ ਜਿਹਦੇ ਕੋਲ ਸੋਲ ਸੁਪਰਨੋਵਾ ਦਾ ਸ਼ੇਨ ਦਾ ਪੈਨ ਆ, ਉਹ ਹੈਗਾ ਸੱਤਰ ਅੱਸੀ ਹਜ਼ਾਰ ਦਾ। ਹੁਣ ਤੁਸੀਂ ਦੇਖੋ ਕਿ ਜਿਹਦੇ ਕੋਲ ਸੱਤਰ ਅੱਸੀ ਹਜ਼ਾਰ ਵਾਲਾ ਉਹ ਕਲਾਸ ਲਾ ਰਿਹਾ, ਤੁਸੀਂ ਉਹਦੇ ਨਾਲ ਉਹ ਚੀਜ਼ਾਂ ਕਿਹਦੇ ਚੋਂ ਲੈ ਕੇ ਆ ਰਹੇ ਆ, ਪੰਜ ਹਜ਼ਾਰ ਵਾਲੇ ਨਾਲ ਸੈਟਿੰਗ ਕਰ ਰਹੇ ਆ, ਕਿੱਥੋਂ ਹੋ ਜਾਊਗਾ ਯਾਰ, ਨਹੀਂ ਹੁੰਦਾ। ਠੀਕ ਹੈ। ਫਿਰ ਕਈ ਆਰਟਿਸਟ ਇੱਦਾਂ ਬਹੁਤ ਗਲਤ ਕਹਿ ਦਿੰਦੇ ਆ, ਨਹੀਂ ਕਹਿਣਾ ਚਾਹੀਦਾ ਕਿ ਮੈਨੂੰ ਤੁਸੀਂ ਪੰਦਰਾਂ ਸੌ ਵਾਲੀ ਮਸ਼ੀਨ ਦੇ ਦਿਓ ਤਾਂ ਮੈਂ ਉਹਨਾਂ ਟੈਟੂ ਬਣਾ ਕੇ ਦਿਖਾ ਦੂੰ। ਉਹ ਇਹ ਨਹੀਂ ਕਹਿੰਦੇ ਕਿ ਸਾਨੂੰ ਐਕਸਪੀਰੀਅੰਸ ਹੋ ਚੁੱਕਾ ਬਣਾਉਣ ਨੂੰ, ਮੈਂ ਵੀ ਪੰਦਰਾਂ ਸੌ ਵਾਲੀ ਨਾਲ ਬਿਠਾ ਲਵਾਂ, ਬਣਾ ਲਵਾਂ ਟੈਟੂ, ਹਨਾ। ਚੱਕਰ ਕੀ ਹੋਣਾ, ਜਦੋਂ ਪੰਦਰਾਂ ਸੌ ਵਾਲੀ ਮੈਂ ਇੱਕ ਟਾਈਮ ਯੂਜ਼ ਕਰ ਲੂੰ, ਦੋ ਵਾਰੀ ਕਰ ਲੂੰ, ਤਿੰਨ ਵਾਰੀ ਕਰ ਲੂੰ, ਮੈਂ ਸਾਲ ਥੋੜ੍ਹੀ ਕਰ ਸਕਦਾ। ਪਲੱਸ ਮੈਂ ਪੰਦਰਾਂ ਸੌ ਵਾਲੀ ਨੂੰ, ਪਲੱਸ ਮੇਰਾ ਐਕਸਪੀਰੀਅੰਸ ਹੋਣਾ ਉਹਦੇ ਨਾਲ, ਮੈਂ ਜਦੋਂ ਟੈਟੂ ਕਰੂੰਗਾ ਮੈਨੂੰ ਪਤਾ ਹੋਣਾ ਕਿ ਇਹ ਕਿੰਨਾ ਕੁ ਜ਼ੋਰ ਲੈ ਰਹੀ ਆ, ਕਿੰਨਾ ਕੀ ਕਰ ਰਹੀ ਆ, ਕਿੰਨੇ ਹੈ ਨਾ ਰੈਪਸ ਵਾਲੀ ਮਸ਼ੀਨ ਆ, ਕੀ ਆ, ਉਸ ਹਿਸਾਬ ਨਾਲ ਮੇਰਾ ਹੱਥ ਟਿਕ ਜਾਣਾ ਉਹਦੇ 'ਤੇ, ਫਿਰ ਮੈਂ ਕਰ ਲੈਣਾ। ਪਰ ਜਿਹਨੂੰ ਪਤਾ ਹੀ ਕੁਛ ਨਹੀਂ, ਉਹ ਕਿੱਦਾਂ ਵਿਚਾਰਾ ਕੱਢੂਗਾ ਉਹ 'ਚੋਂ, ਹੈ ਨਾ। ਸੋ ਬ੍ਰਾਂਡ ਜਿਹੜੇ ਮੈਂ ਦੱਸਣ ਲੱਗਿਆ ਹੈਗਾ, ਤੁਸੀਂ ਰਿਵਿਊ ਲੈ ਸਕਦੇ, ਜਿੱਦਾਂ ਮੈਂ ਕਹਿੰਦਾ ਕਿ ਆਹ ਲਾਈਨਰ ਲਈ ਮਸ਼ੀਨ ਬੈਸਟ ਹੈ ਸਾਡੇ ਲਈ, ਹੈ ਨਾ। ਇੱਦਾਂ ਤੁਸੀਂ ਕਈ YouTube ਦੇ ਉੱਤੇ ਰਿਵਿਊ ਹੁੰਦੇ ਆ ਮਸ਼ੀਨਾਂ ਦੇ ਕਿ ਆਹ ਰਿਵਿਊ ਇੱਦਾਂ ਤੇ ਉੱਦਾਂ। ਤੇ ਦੂਜੀ ਗੱਲ ਇਹ ਵੀ ਆ ਕਿ ਹਰੇਕ ਆਰਟਿਸਟ ਦਾ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਹੁੰਦਾ, ਠੀਕ ਹੈ, ਕਰਕੇ ਹੱਥ ਦੀ ਸਪੀਡ ਬਹੁਤ ਮੈਟਰ ਕਰਦੀ ਆ ਜਦੋਂ ਆਪਾਂ ਲਾਈਨਿੰਗ ਵਗੈਰਾ ਕਰਦੇ ਆ, ਹਨਾ, ਉਹਦਾ ਆਪਣਾ ਦਿਮਾਗ ਮੈਟਰ ਕਰਦਾ। ਬਹੁਤ ਸਾਰੇ ਟੈਟੂ ਆਰਟਿਸਟ ਦੂਜੇ ਟੈਟੂ ਆਰਟਿਸਟਾਂ ਤੋਂ ਵੱਖਰੇ ਹੁੰਦੇ ਆ। ਸੋ ਤੁਸੀਂ ਦੇਖਣਾ ਕਿ ਤੁਹਾਡਾ ਜਿਹੜਾ ਆਰਟ ਕਰਨ ਦਾ ਤਰੀਕਾ ਆ ਉਸ ਆਰਟਿਸਟ ਦੇ ਨਾਲ ਮੈਚ ਕਰ ਰਿਹਾ ਆ, ਤੁਸੀਂ ਉੱਦਾਂ ਦੇ ਬਣਨਾ ਚਾਹੁੰਦੇ ਆ, ਉਹਦੇ ਦੱਸੀ ਗਈ ਮਸ਼ੀਨ ਨੂੰ ਖਰੀਦਣ ਦੀ ਕੋਸ਼ਿਸ਼ ਕਰੋ, ਨਾ ਕਿ ਆਪਣੇ ਵੱਲੋਂ ਆਪਣਾ ਦਿਮਾਗ ਲਾ ਕੇ, ਠੀਕ ਆ। ਸੋ ਆਹ ਜਿਹੜੀ ਮਸ਼ੀਨ ਆ, ਦੁਬਾਰਾ ਮੈਂ ਕਹਿ ਦਿੰਦਾ, ਇਹ ਹੈਗੀ ਪਲੱਗ ਐਂਡ ਪਲੇ। ਇੱਥੋਂ ਔਨ ਕਰੋ, ਆ ਬੈਟਰੀ ਵਗੈਰਾ ਇਹਦੀ ਖੁੱਲ੍ਹ ਜਾਂਦੀ ਆ, ਨਵੀਆਂ ਦੋ ਦੋ ਇਹਦੇ ਨਾਲ ਬੈਟਰੀਆਂ ਮਿਲਦੀਆਂ। ਆਹ ਲਓ ਬੈਟਰੀ ਆ, ਇੱਦਾਂ ਲੱਗੀ, ਠੀਕ ਹੈ, ਔਨ ਕੀਤੀ, ਬਟਨ ਨੱਪਿਆ, ਚੱਲ ਪਈ। ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਪਰ ਸ਼ੇਡਿੰਗ ਲਈ ਜ਼ਿਆਦਾ ਸੋਹਣੀ ਆ, ਲਾਈਨਿੰਗ ਹੋ ਜਾਂਦੀ, ਪਰ ਥੋੜੀ ਸਲੋ ਹੁੰਦੀ ਆ। ਇਹਦੀ ਜਿਹੜੀ ਬੈਟਰੀ ਆ ਦੋ ਐਂਪੀਅਰ ਤੋਂ ਤਿੰਨ ਐਂਪੀਅਰ ਵੱਧ ਤੋਂ ਵੱਧ ਹੋ ਸਕਦੀ ਆ, ਠੀਕ ਹੈ। ਨਾਲੇ ਮੈਨੂੰ ਦੱਸਿਓ ਜਰੂਰ, ਜਿਹੜੇ ਟੈਟੂ ਆਰਟਿਸਟ ਦੇਖ ਰਿਹਾ ਮਿਹਨਤ ਆ, ਕਿ ਤੁਸੀਂ ਇਹ 'ਚੋਂ ਕੁਝ ਸਿੱਖਿਆ ਨਵਾਂ? ਤੁਹਾਨੂੰ ਰੈਪਸ ਬਾਰੇ ਜਾਂ ਪਾਵਰ ਟਾਰਕ ਬਾਰੇ ਪਤਾ ਸੀਗਾ? ਟਾਰਕ ਪਤਾ ਲੱਗ ਗਿਆ ਕੀ ਹੁੰਦਾ? ਗਿਵ ਪਤਾ ਲੱਗ ਗਿਆ? ਗਿਵ, ਪਾਵਰ, ਟਾਰਕ, ਇਹ ਤਿੰਨੇ ਚੀਜ਼ਾਂ ਇੱਕੋ ਹੀ ਆ। ਜਿਹੜੀ ਇੱਕ ਪਾਵਰ ਆਪਾਂ ਇਹ ਵੀ ਕਹਿ ਸਕਦੇ ਜੀ, ਜਿਹੜੀ ਸਪਲਾਈ ਇਹਨੂੰ ਆ ਰਹੀ ਆ, ਜਿਹੜੀ ਮੈਂ ਕਿਹਾ ਨਾ ਅੰਪੀਅਰ, ਉਹ ਦੋ ਅੰਪੀਅਰ ਦੀ ਹੈ, ਪੰਜ ਦੀ ਆ। ਪਿੱਛੋਂ ਜਿਹੜੇ ਵੋਲਟ ਆ ਰਿਹਾ ਉਹ ਵੀ ਪਾਵਰ ਆ, ਇਹਨੂੰ ਦੇਣ ਨੂੰ ਪਾਵਰ ਆ ਰਹੀ ਆ ਪਿੱਛੋਂ, ਠੀਕ ਹੈ। ਪਰ ਇਹਦੀ ਆਪਣੀ ਵੀ ਪਾਵਰ ਆ, ਇਹਦੀ ਆਪਣੀ ਵੀ ਪਾਵਰ ਆ, ਠੀਕ ਹੈ। ਉਹ ਜਿਹੜੀ ਪਿੱਛੋਂ ਪਾਵਰ ਆ ਰਹੀ ਆ, ਤੁਸੀਂ ਹੁਣ ਇੱਕ ਗੱਲ ਮੈਂ ਧਿਆਨ ਨਾਲ ਦੇਖਿਓ ਸਮਝ ਕੇ, ਆਹ ਜਿਹੜਾ ਆ ਇਹਦੇ ਨਾਲ ਮਿਲਦੀ ਆ ਪਾਵਰ, ਇਦਾਂ ਦੀਆਂ ਕਈ ਸਪਲਾਈਆਂ ਹੁੰਦੀਆਂ। ਮੈਂ ਇੱਥੋਂ ਘੁਮਾ ਕੇ ਇਹਦੀ ਪਾਵਰ ਵਧਾਤੀ, ਸੱਤ ਤੋਂ ਅੱਠ ਕਰਤੀ, ਇਹਦੇ ਅੰਦਰ ਜਾਨ ਨਹੀਂ ਆਈ। ਇਹਦੇ ਨਾਲ ਕੀ ਹੋਇਆ? ਇਹਦਾ ਆਰ ਪੀ ਐਮ ਵੱਧ ਗਿਆ, ਇਹਦੇ ਅੰਦਰ ਜਾਨ ਨਹੀਂ ਆਈ। ਹਾਂ, ਥੋੜੀ ਜਿਹੀ ਜਾਨ ਉਹਦੇ ਆਰ ਪੀ ਐਮ ਵਧਣ ਕਰਕੇ ਆ ਸਕਦੀ ਆ, ਪਰ ਇਹਦੇ ਅੰਦਰ ਐਕਚੁਅਲ 'ਚ ਜਾਨ ਨਹੀਂ ਆਈ, ਠੀਕ ਹੈ। ਉਹਦੇ ਨਾਲ ਸਿਰਫ ਇਹਦਾ ਵੋਲਟੇਜ ਵਧੀ ਆ, ਇਹਨੂੰ ਕਰੰਟ ਜ਼ਿਆਦਾ ਚੱਲ ਗਿਆ, ਠੀਕ ਹੈ। ਇਹਦੇ ਅੰਦਰ ਜਾਨ ਕਦੋਂ ਆਉਣੀ ਆ? ਜਦੋਂ ਇਹਦੇ 'ਚ ਆਪਣੇ 'ਚ ਜਾਨ ਆ, ਠੀਕ ਹੈ ਨਾ, ਇਹਦੀ ਆਪਣੀ ਜਾਨ ਆ। ਉਹ ਕਿੱਦਾਂ ਹੋਣੀ? ਜਦੋਂ ਇਹ ਬਾਰਾਂ ਰੈਪ ਦੀ ਹੋਣੀ ਆ, ਠੀਕ ਹੈ। ਬਾਰਾਂ ਰੈਪ ਵਾਲੀ ਜਿਹੜੀ ਮਸ਼ੀਨ ਆ, ਉਹਦਾ ਆਰ ਪੀ ਐਮ ਘੱਟ ਹੁੰਦਾ ਛੇ ਰੈਪ ਵਾਲੀ ਨਾਲੋਂ, ਠੀਕ ਹੈ। ਆਰ ਪੀ ਐਮ ਜ਼ਿਆਦਾ ਹੋਣ ਨਾਲ ਕੀ ਹੁੰਦਾ? ਤੁਹਾਡੀ ਲਾਈਨਿੰਗ ਜਲਦੀ ਹੋ ਜਾਂਦੀ ਆ, ਕਹਿ ਲਓ ਤੁਹਾਡੀਆਂ ਨੀਡਲਾਂ ਛੇਤੀ ਕੰਮ ਕਰਦੀਆਂ ਆ। ਉਹਦਾ ਆਪਣਾ ਇੱਕ ਫਾਇਦਾ ਹੈ, ਜਦੋਂ ਆਪਾਂ ਕੰਮ ਕਰਦੇ ਆ ਪਤਾ ਲੱਗ ਜਾਂਦਾ। ਤੇ ਜਿਹੜੀ ਆਰ ਪੀ ਐਮ ਜ਼ਿਆਦਾ, ਆਰ ਪੀ ਐਮ ਘੱਟ ਵਾਲੇ ਨਾਲ, ਤੇ ਜਦੋਂ ਜ਼ਿਆਦਾ ਆਰ ਪੀ ਐਮ ਆ, ਉਹਦੇ ਨਾਲ ਆਪਾਂ ਮੋਟੀ ਤੋਂ ਮੋਟੀ ਨੀਡਲ ਨਾਲ ਵੀ ਆਰਾਮ ਨਾਲ ਕੰਮ ਕਰ ਸਕਦੇ ਆ। ਹੁਣ ਕੀ ਹੁੰਦਾ, ਜੇ ਤੁਹਾਡੇ ਕੋਲ ਪਤਾ ਨਹੀਂ ਸੀ ਤੁਹਾਨੂੰ ਕਿ ਮੇਰੀ ਮਸ਼ੀਨ ਦੀ ਪਾਵਰ ਘੱਟ ਆ, ਠੀਕ ਹੈ, ਤੁਸੀਂ ਹੁਣ ਉਹਨਾਂ ਫਿਲਿੰਗ ਕਰਨ ਬਹਿ ਗਏ, ਉਹ ਫਿਲਿੰਗ ਹੋਣੀ ਨਹੀਂ ਉਹਦੇ ਨਾਲ ਕਰਕੇ, ਉਹ 'ਚ ਜਾਨ ਹੀ ਨਹੀਂ ਹੈਗੀ। ਉਹ ਵੀਹ ਵੀਹ ਤੀਹ ਤੀਹ ਸੂਈਆਂ ਕਿੱਦਾਂ ਦੇਹ ਦੇ ਵਿੱਚ ਮਾਰੇ? ਇਹਦੇ ਅੰਦਰ ਵੀ ਮਾਰਨ ਨੂੰ ਜਾਨ ਚਾਹੀਦੀ ਆ। ਇੱਦਾਂ ਤਾਂ ਹੈ ਨਹੀਂ ਕਿ ਆਪਣੇ ਆਪ ਹੁਣ ਪੈਨ ਇਹਦੇ ਅੰਦਰ ਕਿੱਦਾਂ ਜਾ ਤਾਂ ਰਿਹਾ ਨਹੀਂ, ਜਾ ਸਕਦਾ ਆ ਪੈਨ ਅਗਰ ਮੈਂ ਜਾਨ ਨਾ ਮਾਰੂੰਗਾ। ਅਗਰ ਮੈਂ ਇੱਦਾਂ ਫੜ ਕੇ ਮਾਰੂੰਗਾ ਤਾਂ ਪੈਨ ਜਾਊਗਾ ਹੀ ਅੰਦਰ, ਪਰ ਮੈਂ ਇੱਦਾਂ ਮਾਰ ਰਿਹਾ, ਹੁਣ ਨਹੀਂ ਜਾਣਾ ਅੰਦਰ। ਇੱਦਾਂ ਹੀ ਨੀਡਲ ਹੈ, ਜੇ ਮੇਰੇ ਹੱਥ 'ਚ ਜਾਨ ਹੀ ਨਹੀਂ ਹੋਊਗੀ, ਮੇਰੇ ਹੱਥ 'ਚ ਜਾਨ ਹੈ ਨਹੀਂ ਤੇ ਕਿੱਦਾਂ ਅੰਦਰ ਚਲ ਜਾਊਗਾ? ਇਹੀ ਚੀਜ਼ ਹੈ ਨਾ। ਸੋ ਮਸ਼ੀਨ ਦੇ ਅੰਦਰ ਜਾਨ ਚਾਹੀਦੀ ਆ ਜਦੋਂ ਤੁਸੀਂ ਜ਼ਿਆਦਾ ਨੀਡਲਾਂ ਨਾਲ ਕੰਮ ਕਰਨਾ ਆ, ਤਦੀ ਸੋਹਣਾ ਕਲਰ ਆਉਣਾ ਆ, ਸੋਹਣਾ ਟੈਟੂ ਬਣਨਾ ਆ, ਸੋਹਣੇ ਤੁਸੀਂ ਕੰਮ ਅੱਗਿਓਂ ਸ਼ੁਰੂ ਕਰਕੇ ਤੇ ਕਰ ਸਕਦੇ ਆ, ਠੀਕ ਹੈ। ਤੁਹਾਡੀ ਤਰੱਕੀ ਵੀ ਇਹਦੇ ਤੇ ਹੀ ਆ। ਹੁਣ ਆਪਾਂ ਇਹਦੇ ਇਦਾਂ ਦੇ ਪਾਰਟਸ ਹੁੰਦੇ ਆ, ਆਰਾਮ ਨਾਲ ਮਿਲ ਜਾਂਦੇ ਮਾਰਕੀਟ ਚੋਂ, ਹਰੇਕ ਪਾਰਟ ਦਾ ਆਪਣਾ ਇੱਕ ਕੰਮ ਆ, ਠੀਕ ਹੈ। ਇੱਕ ਹੈਗੀ ਇਹਨਾਂ ਦੋਨਾਂ ਤੋਂ ਇਲਾਵਾ ਹੁੰਦੀ ਹੈ ਇੱਕ ਰੋਟਰੀ ਮਸ਼ੀਨ। ਇਹਦੇ ਅੰਦਰ ਮੋਟਰ ਲੱਗੀ ਆ, ਇਹਦੇ ਅੰਦਰ ਕੋਇਲਾਂ ਲੱਗੀਆਂ। ਇਦਾਂ ਦੀ ਵੀ ਹੋ ਸਕਦੀ ਆ ਰੋਟਰੀ ਮਸ਼ੀਨ, ਠੀਕ ਹੈ, ਇਦਾਂ ਦੀ ਵੀ ਹੋ ਸਕਦੀ ਆ, ਇਦਾਂ ਦੀ ਵੀ ਹੋ ਸਕਦੀ ਆ, ਉਹ ਰੋਟਰੀ ਮਸ਼ੀਨ ਹੈ, ਠੀਕ ਹੈ। ਇਦਾਂ ਦੀ ਵੀ ਹੋ ਸਕਦੀ। ਇਹਦੇ ਵਾਲਾ ਹੀ ਸਟਰਕਚਰ, ਇਹਦੇ ਵਾਲਾ ਹੀ ਕੰਮ ਕਰਦਾ ਉਹਦੇ ਅੰਦਰ। ਉਹਦੇ ਅੰਦਰ ਆ ਵੀ ਨੀਡਲ ਪੈ ਜਾਂਦੀ ਆ ਤੇ ਉਹਦੇ ਅੰਦਰ ਆ ਵੀ ਨੀਡਲ ਪੈ ਜਾਂਦੀ ਆ, ਠੀਕ ਹੈ।
ਦੇਖੋ, ਇਹਦੇ ਅੰਦਰ ਹੁਣ ਆਹ ਨੀਡਲ ਪੈ ਗਈ ਆ, ਤਾਂ ਜੇ ਇਹਦਾ ਗ੍ਰਿਪ ਚੇਂਜ ਕਰਕੇ ਮੈਂ ਦੂਜੀ ਨੀਡਲ ਵੀ ਪਾਉਣੀ ਚਾਹਾਂ ਤਾਂ ਪੈ ਸਕਦੀ ਹੈ। ਇਹਦੇ ਅੰਦਰ ਵੀ ਜਿਹੜੀ ਮਰਜ਼ੀ ਨੀਡਲ ਪੈ ਜਾਂਦੀ ਹੈ, ਠੀਕ ਹੈ। ਆਹ ਫਰੇਮ ਦੇਖ ਕੇ ਕਦੀ ਨਹੀਂ ਆਰਡਰ ਕਰਨਾ ਕਿ ਇਹ ਦੇਖਣ ਨੂੰ ਸੋਹਣੀ ਆ। ਆਹ ਗ੍ਰਿਪ ਆ ਨਾ ਜਿਹੜੇ, ਇਹ ਗ੍ਰਿਪ ਵੀ ਪੰਗਾ ਹੁੰਦਾ। ਗ੍ਰਿਪ ਦਾ ਕੀ ਹੁੰਦਾ ਕਿ ਇਹ ਗ੍ਰਿਪਾਂ ਦੇ ਸਾਈਜ਼ ਹੁੰਦੇ ਆ। ਆਹ ਤਿੰਨ ਪੁਆਇੰਟ ਪੰਜ ਵਾਲਾ ਸਾਈਜ਼ ਆ, ਜ਼ਿਆਦਾਤਰ ਮੈਂ ਇਹੀ ਯੂਜ਼ ਕਰਦਾ, ਮੋਸਟਲੀ ਆਰਟਿਸਟ ਇਹੀ ਯੂਜ਼ ਕਰਦੇ। ਇਹ ਪਤਲਾ ਵੀ ਹੁੰਦਾ ਆ, ਇਹਦੇ ਨਾਲੋਂ ਪਤਲਾ, ਇਹਦੇ ਨਾਲੋਂ ਮੋਟੇ ਵੀ ਹੋ ਸਕਦੇ ਆ, ਠੀਕ ਆ। ਇਹਨਾਂ ਦੀਆਂ ਸ਼ੇਪਸ ਦੇਖੋ ਕਿੰਨੀਆਂ, ਕਿੰਨੇ ਤਰ੍ਹਾਂ ਦੇ ਗ੍ਰਿਪ ਆ, ਦੇਖੋ ਕਿੰਨੇ ਤਰ੍ਹਾਂ ਦੇ ਆ, ਕਿੱਦਾਂ ਦਾ ਗ੍ਰਿਪ ਆ, ਕਿੱਦਾਂ ਦਾ ਗ੍ਰਿਪ। ਗ੍ਰਿਪ ਜਿਹੜੇ ਆ ਉਹ ਆਪਾਂ ਆਪ ਸਿਲੈਕਟ ਕਰ ਸਕਦੇ ਆ। ਲਾਈਕ ਮੈਂ ਇੱਥੇ ਤੁਹਾਨੂੰ ਫੋਟੋ ਦਿਖਾਉਂਦਾ ਆ, ਦੇਖੋ ਹੁਣ ਇਹਦਾ ਗ੍ਰਿਪ ਦੇਖੋ ਕਿੱਦਾਂ ਦਾ। ਇਹ ਨਹੀਂ ਕਿ ਇਹ ਮਸ਼ੀਨ ਦਾ ਪਾਰਟ ਹੈ, ਗ੍ਰਿਪ ਆ ਅਲੱਗ ਤੋਂ ਮਿਲਦੇ ਆ, ਤੁਸੀਂ ਜਿਹੜਾ ਤੁਹਾਨੂੰ ਕੰਫਰਟ ਆ। ਲਾਈਕ ਆਹ ਦੇਖੋ, ਆ ਪਤਲੀ ਪਤਲਾ ਗ੍ਰਿਪ ਆ, ਦੇਖਦੇ ਪਏ ਆ, ਆਹ ਪਤਲਾ ਗ੍ਰਿਪ ਆ, ਤੇ ਇਦਾਂ ਹੀ ਇਹ ਮੋਟੇ ਗ੍ਰਿਪ ਆ, ਠੀਕ ਆ। ਜ਼ਿਆਦਾਤਰ ਹੁਣ ਸਾਰੇ ਆਰਟਿਸਟ ਮੋਟੇ ਗ੍ਰਿਪ ਤੇ ਕੰਮ ਕਰਦੇ। ਦੇਖੋ ਆਹ ਮੋਟਾ ਗ੍ਰਿਪ ਆ, ਆਹ ਗ੍ਰਿਪ ਡਿਸਪੋਜ਼ੇਬਲ ਆ। ਅੱਛਾ, ਇਹ ਵੀ ਹੁੰਦਾ ਜਿਹੜੇ ਗ੍ਰਿਪ ਆ, ਆਹ ਗ੍ਰਿਪ ਆ ਨਾ ਜਿਹੜੇ, ਆਹ ਦੇਖੋ ਧਿਆਨ ਨਾਲ, ਆਹ ਡਿਸਪੋਜ਼ੇਬਲ ਆ, ਯੂਜ਼ ਕੀਤਾ ਸੈੱਟ ਤਾਂ ਠੀਕ ਆ। ਆਹ ਜਿਹੜੇ ਗ੍ਰਿਪ ਆ ਇਹ ਤੁਸੀਂ ਯੂਜ਼ ਕੀਤਾ, ਇਹਨੂੰ ਫਿਰ ਦੁਬਾਰਾ ਮਤਲਬ ਆਪਾਂ ਸੈਨੀਟਾਈਜ਼ ਕਰ ਸਕਦੇ ਹਾਂ, ਇਹਨੂੰ ਧੋ ਕੇ ਆਪਾਂ ਦੁਬਾਰਾ ਵਰਤ ਸਕਦੇ ਹਾਂ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਇਦਾਂ ਦਾ ਡਾਇਗਰਾਮ ਬਹੁਤ ਸਾਰੇ ਟੈਟੂ ਮਸ਼ੀਨ ਦੇ ਮਿਲਦੇ ਆ ਇਹਦੇ ਕੋਇਲ ਦੇ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਪੰਜਾਬੀ 'ਚ ਸਿੰਪਲ ਸਿੰਪਲ ਸਮਝਾਉਂਗਾ। ਇਦਾਂ ਦਾ ਡਾਇਗਰਾਮ ਯਾਦ ਕਰ ਲਿਓ ਤੁਸੀਂ ਇੱਕ ਵਾਰੀ ਖੋਲ੍ਹ ਕੇ ਇਹਨੂੰ, ਜਦੋਂ ਆਪਾਂ ਇਹਦੀ ਅਸੈਂਬਲਿੰਗ ਦੇਖਾਂਗੇ ਆਪਾਂ ਨਾਲ ਨਾਲ ਦੱਸਾਂਗੇ ਵੀ, ਹੌਲੀ ਹੌਲੀ ਦੱਸਾਂਗੇ। ਇਹਦੇ ਉੱਤੇ ਸਾਰਾ ਲਿਖਿਆ ਹੁੰਦਾ ਆ, ਤੁਸੀਂ ਯਾਦ ਕਰ ਲਓ ਉਹਨੂੰ, ਕੋਈ ਚੱਕਰ ਨਹੀਂ ਹੈਗਾ। ਕੰਮ ਤਾਂ ਇਹ ਘੱਟ ਆਉਣਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ। ਆਹ ਜਿਹੜਾ ਪ੍ਰੋਸੀਜਰ ਹੈ ਨਾ, ਇਹਨੂੰ ਯਾਦ ਕਰ ਲਿਓ ਕਰਕੇ, ਇਹਦੇ ਤੇ ਬਹੁਤ ਕੁਝ ਟਿਕਿਆ ਹੁੰਦਾ ਇਹਦਾ, ਠੀਕ ਹੈ ਨਾ। ਇੱਕ ਸਰਕਲ ਬਣਦਾ ਇਹਦੇ ਅੰਦਰ, ਜਦੋਂ ਇਹ ਐਕਟੀਵੇਟ ਹੁੰਦੀਆਂ ਆ ਕੋਇਲਾਂ, ਜਦੋਂ ਪਿੱਛੋਂ ਦੀ ਸਪਲਾਈ ਜਾਂਦੀ, ਇਹ ਐਕਟਿਵ ਹੋ ਜਾਂਦੀਆਂ, ਮੈਗਨੇਟ ਬਣ ਜਾਂਦੀਆਂ। ਮੈਗਨੇਟ ਬਣ ਕੇ ਆਰਮੇਚਰ ਬਾਰ ਨੂੰ ਆਪਣੇ ਵੱਲੋਂ ਖਿੱਚਦੀਆਂ। ਜਦੋਂ ਖਿੱਚਦੀਆਂ ਤੇ ਆਹ ਪੱਤੀ ਇਹਦੇ ਨਾਲੋਂ ਟੁੱਟ ਗਈ, ਪੱਤੀ ਦੂਰ ਹੋ ਗਈ ਇਹਦੇ ਨਾਲੋਂ, ਸਰਕਲ ਟੁੱਟ ਗਿਆ। ਫਿਰ ਇਹ ਯਾਨੀ ਕਿ ਮੈਗਨੇਟ ਨਹੀਂ ਰਹੀਆਂ, ਫਿਰ ਇਹ ਇੱਦਾਂ ਛੱਡ ਦਿੰਦੀਆਂ ਇਹਨੂੰ, ਫਿਰ ਜਾ ਕੇ ਲੱਗਦਾ, ਫਿਰ ਸਰਕਲ ਬਣ ਗਿਆ, ਫਿਰ ਛੱਡ ਦੇ। ਇਹ ਕੰਟੀਨਿਊ ਪ੍ਰੋਸੈਸ ਚੱਲਦਾ ਰਹਿੰਦਾ ਹੈ। ਇਹੀ ਬਸ ਇਹਦਾ ਕੰਮ ਕਰਨ ਦਾ ਤਰੀਕਾ ਹੈ, ਹੋਰ ਤਾਂ ਇਹ 'ਚ ਇੰਨਾ ਖਾਸ ਹੈ ਨਹੀਂ, ਠੀਕ ਹੈ। ਤੇ ਹੁਣ ਆਪਾਂ ਆਰਡਰ ਕਰਨ ਲੱਗੇ। ਹੋ ਗਈਆਂ ਗੱਲਾਂ ਕਲੀਅਰ? ਕੀ ਕੀ ਦੇਖਣਾ ਆ? ਫਰੇਮ ਦੇਖ ਕੇ ਨਹੀਂ ਲੈਣੀ, ਰਿਵਿਊ ਦੇਖ ਕੇ ਮਸ਼ੀਨ ਲੈਣੀ ਆ, ਰੈਪ ਦੇਖ ਕੇ ਮਸ਼ੀਨ ਲੈਣੀ ਆ, ਬਿਲਡ ਕੁਆਲਿਟੀ ਦੇਖਣੀ ਆ, ਉਹਦੇ ਨਟ ਦੇਖਣੇ ਆ, ਮੋਸਟਲੀ ਪਲਾਸਟਿਕ ਦੇ ਨਟ ਨਾ ਲੱਗੇ ਹੋਣ, ਮੋਸਟਲੀ ਆਹ ਜਿੱਦਾਂ ਸਟੀਲ ਦੇ ਨਟ ਹੋਣ, ਆਹ ਚੀਜ਼ਾਂ ਫ੍ਰੀ ਨਾ ਹੋ ਜਾਣ ਛੇਤੀ। ਇਹਨਾਂ ਦੀ ਇਹਨਾਂ ਦੀ ਵੀ ਕੁਆਲਿਟੀ ਦੇਖਣੀ ਆ। ਗ੍ਰਿਪ ਆ, ਗ੍ਰਿਪ ਵੀ ਦੇਖਣਾ ਕਿ ਤੁਹਾਨੂੰ ਕਿਹੜਾ ਸੂਟ ਕਰਦਾ ਆ, ਹਲਕਾ ਦੇਖਣਾ ਆ, ਠੀਕ ਹੈ। ਐਲੂਮੀਨੀਅਮ ਦਾ ਦੇਖ ਲਓ ਜ਼ਿਆਦਾ ਵਧੀਆ ਆ, ਦੇਖੋ ਸਟੀਲ ਦੇ ਗ੍ਰਿਪ ਆ, ਆ ਭਾਰੇ ਹੁੰਦੇ ਆ, ਐਲੂਮੀਨੀਅਮ ਵਾਲੇ ਹਲਕੇ ਹੁੰਦੇ ਆ, ਡਿਸਪੋਜ਼ੇਬਲ ਹੋਰ ਹਲਕੇ ਹੁੰਦੇ ਆ, ਠੀਕ ਹੈ। ਜ਼ਿਆਦਾ ਡਿਸਪੋਜ਼ੇਬਲ ਲਓਗੇ ਤਾਂ ਆਹ ਚੀਜ਼ ਦਾ ਬੈਲੈਂਸ ਨਹੀਂ ਬਣਨਾ, ਆਹ ਬਾਹਲਾ ਹੀ ਹਲਕਾ ਹੋ ਜਾਣਾ ਤੇ ਆਹ ਬਾਹਲਾ ਹੀ ਭਾਰਾ ਹੋਈ ਜਾਣਾ, ਮਸ਼ੀਨ ਇੱਦਾਂ ਹੋਈ ਜਾਣੀ, ਠੀਕ ਹੈ। ਉੱਤੋਂ ਦੀ ਆਹ ਸਾਇਲੈਂਟ ਨਹੀਂ ਹੁੰਦੀ, ਇਹ ਸ਼ੋਰ ਪਾਉਂਦੀ ਆ, ਆਹ ਚੁੱਪ ਕੀਤੀ ਆ। ਤੇ ਹੋਪ ਸੋ ਕਿ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਇਹਦੀ ਵੀ ਵੈਲਿਊ ਪਤਾ ਲੱਗ ਗਈ ਹੋਣੀ ਆ, ਠੀਕ ਹੈ। ਇਹ ਪੁਰਾਣੇ ਜ਼ਮਾਨੇ ਤੋਂ ਚੱਲਦੀ ਆ ਰਹੀ ਆ ਤੇ ਆਹ ਹੁਣ ਵਾਲੀ ਮਸ਼ੀਨ ਆ, ਦੋਨਾਂ ਦੀ ਬਹੁਤ ਲੋੜ ਆ। ਆਰਡਰ ਕਰ ਲਿਓ ਤੇ ਮਿਲਦੇ ਆ ਅਗਲੀ ਕਲਾਸ 'ਚ, ਹੈ ਨਾ।
ਤੇ ਇਹਨੂੰ ਅਸੈਂਬਲ ਕਰਨਾ ਦੱਸਾਂਗਾ, ਇਹਦੇ ਬਾਰੇ ਵੀ ਦੱਸਾਂਗਾ, ਇਹਨੂੰ ਅਸੈਂਬਲ ਕਰਨਾ ਦੱਸਾਂਗੇ। ਫਿਰ ਆਪਾਂ ਕੀ ਕਰਨਾ, ਆਪਾਂ ਸਟ੍ਰੋਕ ਲੈਂਥ ਵਗੈਰਾ ਤੇ ਟਾਰਕ ਦੀ ਵੈਲਿਊ ਪ੍ਰੈਕਟੀਕਲੀ ਦੇਖਾਂਗੇ ਕੀ ਹੁੰਦੀ ਆ, ਪਾਵਰ ਦੀ ਵੈਲਿਊ ਪ੍ਰੈਕਟੀਕਲੀ ਕਿੱਦਾਂ ਚੈੱਕ ਕਰਨੀ ਉਹ ਵੀ ਦੱਸੂਗਾ ਅੱਗੇ ਅੱਗੇ। ਤੇ ਮੈਂ ਕੋਸ਼ਿਸ਼ ਇਹੀ ਕਰਦਾ ਕਿ ਤੁਸੀਂ ਆਰਡਰ ਕਰੋ ਮਸ਼ੀਨ ਨੂੰ ਤੇ ਆਪਾਂ ਗਾਂਹ ਪ੍ਰੈਕਟਿਸ ਕਰਨੀ ਸ਼ੁਰੂ ਕਰੀਏ। ਸੁਣ ਕੇ ਕੁਛ ਨਹੀਂ ਹੋਣਾ, ਗਾਂਹ ਇਹਦਾ ਸਕੋਪ ਬਹੁਤ ਹੈ ਟੈਟੂਜ਼ ਦਾ। ਤੇ ਮਿਲਦੇ ਹਾਂ ਅਗਲੇ 'ਚ। Thank you. Channel follow, like, share, comment ਕਮੁੰਟ ਜੋ ਕਰਨਾ ਕਰ ਦਿਓ, ਕਿਰਪਾ ਹੋਊਗੀ। Thank you.